ਪਾਣੀ ਧਰਤੀ ਦੇ ਹੇਠਾਂ ਤੁਰਿਆ ਜਾ ਰਿਹਾ।
ਜੀ।
ਛੱਡ ਛੱਡ ਮੋਟਰਾਂ, ਛੱਡ ਛੱਡ ਅਸੀਂ ਆਪਦੀਆਂ ਟੂਟੀਆਂ ਦਾ ਪਾਣੀ ਦਾ ਗੱਲ ਉਹ ਮੁੱਕਣ ਲੱਗਾ ਕਿ ਦੇਖੋ ਗੱਲ ਮੁੱਕਣ ਲੱਗਾ ਕਿਤੇ?
ਹੂੰ।
ਉਹ ਯਾਰ ਮੁੱਕਣ ਨਹੀਂ ਲੱਗਾ, ਮੁੱਕ ਜਾਣਾ ਏ।
ਮੁੱਕ ਜਾਣਾ ਹੈ।
ਕਿਉਂ ਮੁੱਕ ਜਾਣਾ? ਕਿਉਂਕਿ ਤੁਸੀਂ ਸਾਂਭ ਹੀ ਨਹੀਂ ਰਹੇ ਇਸ ਚੀਜ਼ ਨੂੰ।
ਹੂੰ।
ਕਿੱਡੀ ਕੀਮਤੀ ਦਾਤ ਹੈ ਪਾਣੀ। ਸਤਿਗੁਰੂ ਕਹਿੰਦੇ ਪਹਿਲਾਂ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਈ।
ਆਹ। ਵਾਹ। ਹੂੰ।
ਮੈਂ ਕੱਲ ਪਰਸੋਂ ਵਿਚਾਰ ਕਰ ਰਿਹਾ ਸੀ ਸੰਗਤ ਨਾਲ ਵੀ ਸੰਗਤ ਜੀ ਜਾਂ ਇੱਕ ਮਿੰਟ ਅੱਖਾਂ ਬੰਦ ਕਰਕੇ ਨਾ, ਪੂਰਾ ਅੱਖਾਂ ਬੰਦ ਕਰਕੇ ਮੈਂ ਵੀਡੀਓ ਸੁਣਨ ਵਾਲੇ ਵੀਰਾਂ ਨੂੰ ਬੇਨਤੀ ਕਰੂੰ ਵੀ ਅੱਧਾ ਮਿੰਟ ਜਾਂ ਇੱਕ ਮਿੰਟ ਪੂਰਾ ਅੱਖਾਂ ਬੰਦ ਕਰਕੇ ਇਹ ਸੋਚੋ ਵੀ ਪਾਣੀ ਮੁੱਕ ਗਿਆ।
ਹੂੰ। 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 ਆਹ, ਇਹ ਸੁਪਨੇ ਵੇਖ ਕੇ ਵੇਖ ਲਿਓ।
ਸੋਚੋ ਪਾਣੀ ਮੁੱਕ ਗਿਆ, ਕੋਈ ਜਵਾਬ ਹੀ ਨਹੀਂ ਅੱਗੇ, ਕੋਈ ਖਿਆਲ ਹੀ ਨਹੀਂ ਆਉਂਦਾ ਅੱਗੇ।
ਮੁੱਕ ਗਿਆ। ਆਹ। ਸਹੀ ਹੈ।
ਇਹ ਆਪਣੇ ਪੰਜਾਬ ਦੀ ਗੱਲ, ਹੁਣ ਪੰਜਾਬ 'ਚ ਹੀ ਆ ਗਈ, ਉਸ ਤੋਂ ਪਹਿਲਾਂ ਰੇਗਿਸਤਾਨ, ਗੁਜਰਾਤ, ਇੱਧਰ ਦੂਰ ਚਲੇ ਜਾਈਏ, ਉਹਨਾਂ ਨੂੰ ਪੁੱਛੋ ਪਾਣੀ ਦੀ ਕੀਮਤ ਕੀ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਹਿੰਦੇ ਪਾਣੀ ਖਤਮ ਹੋ ਗਿਆ। ਹੂੰ। ਹੂੰ। ਬਿਲਕੁਲ।
ਅੱਗੇ ਪਾਣੀ ਦੀ ਬੋਤਲ ਮਿਲਦੀ ਨਾ, ਆਪਣੇ ਬਜ਼ੁਰਗ ਕਿਆ ਕਰਦੇ, ਪਾਣੀ ਮੁੱਲ ਮਿਲੂ।
ਆਹ।
ਉਹ ਲੈ ਪਾਣੀ ਵੀ ਮੁੱਲ ਮਿਲੂ ਕਿਤੇ, ਲੈਂਦੇ ਕਿ ਨਹੀਂ ਬੋਤਲ?
ਆਹ। ਬਿਲਕੁਲ।
ਅਸੀਂ ਹਜ਼ੂਰ ਸਾਹਿਬ ਥੋੜੇ ਦਿਨ ਹੋ ਗਏ ਆ ਤੇ ਅਗਲੇ ਨੇ ਪੰਜ ਰੁਪਏ ਲੀਟਰ ਪਾਣੀ ਦਾ ਭਰਿਆ।
ਹਾਂ। ਆਹ।
ਪੰਜਾਬ ਤੋਂ ਬਾਹਰ ਜਾ ਕੇ ਪੰਜ ਰੁਪਏ ਰੱਖੋ ਪਾਣੀ ਭਰੋ।
ਹੂੰ। ਹਾਂ।
ਇਹਦਾ ਮਤਲਬ ਪਾਣੀ ਕਿਤੇ ਨਾ ਕਿਤੇ ਜਿਹੜੀ ਉਹ ਸੀਮਾ ਸੀ ਉਹਦੀ ਖਤਮ ਕਰ ਰਹੇ ਆ।
ਬਿਲਕੁਲ।
ਲੋੜ ਤੋਂ ਵੱਧ ਬੇਲੋੜਾ ਉਹਨੂੰ ਵਰਤ ਰਹੇ।
ਹੂੰ। ਆਹ।
ਜੇ ਗੁਰੂ ਅੰਗਦ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਹ ਸ਼ਲੋਕ ਉਚਾਰਨ ਕੀਤਾ ਜਪਜੀ ਸਾਹਿਬ ਵਿੱਚ, ਜਾਂ ਇਸ ਕੁਦਰਤੀ ਦਾਤਾ ਨੂੰ ਸਮਝਿਆ, ਇਹਦਾ ਮਤਲਬ ਉਹਨਾਂ ਨੇ ਇਹ ਕਿਹਾ ਵੀ ਸੰਭਾਲ ਲਓ।
ਬਿਲਕੁਲ। ਆਹ। ਸੰਭਾਲੋ।
ਉਹ ਗੁਰੂ ਗੁਰੂ ਪਾਤਸ਼ਾਹ ਆਪ ਨਿਰੰਕਾਰ ਹੈ ਨਾ, ਪਰ ਨਾ ਲਿਖਦੇ ਉਹਨਾਂ ਨੂੰ, ਉਹਨਾਂ ਨੂੰ ਦੱਸਣ ਦੀ ਲੋੜ ਕਿਉਂ ਪਈ ਵੀ ਭਾਈ ਇਹ ਚੀਜ਼ਾਂ ਤੁਹਾਡੇ ਜੀਵਨ ਦੀਆਂ ਅਤ ਲੋੜੀ ਚੀਜ਼ਾਂ, ਉਹਨਾਂ ਦੇ ਸਾਂਭ ਕਰੋ।
ਜੀ। ਹੂੰ। ਹੂੰ।
ਜਦੋਂ ਕਿਸੇ ਚੀਜ਼ ਦੀ ਸਾਂਭ ਨਹੀਂ ਕਰੋਗੇ, ਉਹਨੇ ਫਿਰ ਇੱਕ ਨਾ ਇੱਕ ਦਿਨ ਤੁਹਾਨੂੰ ਜਵਾਬ ਦੇਣਾ ਦੇਣਾ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਨਲਕੇ ਹੁੰਦੇ ਸੀ, ਤੀਹ ਸਾਲ ਨਲਕਾ ਹੁੰਦਾ ਸੀ, ਨਲਕੇ ਦੇ ਉੱਤੇ ਨਹਾਉਣਾ, ਉਹਨਾਂ ਪਾਣੀ ਛੱਪੜਾਂ ਤੱਕ ਨਹੀਂ ਜਾਂਦਾ ਹੁੰਦਾ, ਤੂੰ ਨਾਲੀਆਂ ਤੱਕ ਨਹੀਂ ਜਾਂਦਾ ਹੁੰਦਾ।
ਬਿਲਕੁਲ। ਸਾਰੇ ਵਿਹੜੇ ਦਾ ਇੱਕ ਨਲਕਾ ਹੁੰਦਾ ਸੀ। ਬਿਲਕੁਲ। ਸਹੀ ਹੈ। ਨਹੀਂ ਜਾਂਦਾ ਹੁੰਦਾ।
ਤੇ ਛੱਪੜ ਵੀ ਬੜੇ ਸੋਹਣੇ ਹੋਣੇ ਤੇ ਡੰਗਰ ਨਵਾਉਣੇ, ਪਸ਼ੂ ਨਵਾਉਣੇ, ਉਹਦੇ ਚ ਕਈ ਵਾਰੀ ਆਪ ਵੀ ਨਹਾ ਲੈਣਾ, ਪਾਣੀ ਸਾਫ਼ ਹੁੰਦਾ ਸੀ।
ਆਪ ਹੀ ਨਾ ਪਾਣੀ ਸਾਫ਼ ਹੈ, ਬਿਲਕੁਲ।
ਹੁਣ ਛੱਪੜਾਂ ਦੇ ਤਲ ਵੀ ਟੁੱਟੇ ਪਏ, ਨਾਲੀਆਂ ਭਰੀਆਂ ਪਈਆਂ, ਟੈਂਕੀ ਛੱਡੀ ਕੋਈ, ਕਈ ਵਾਰੀ ਬੰਦਾ ਬਾਹਰੋਂ ਯਾਦ ਯਾਦ ਕਰ, ਉਹ ਭਾਈ ਟੈਂਕੀ ਬੰਦ ਕਰ ਲਓ।
ਹਾਂ। ਹੂੰ। ਹਾਂ।
ਟੈਂਕੀ ਲਾਉਣ ਵਾਸਤੇ ਪੈਸੇ ਹੈਗੇ ਕਿ ਬੈਲ ਲਾਉਣ ਵਾਸਤੇ ਪੈਸੇ ਨਹੀਂ ਹੈਗੇ।
ਸਹੀ ਹੈ।
ਸਰਕਾਰੀ ਟੂਟੀਆਂ ਨੇ, ਮੈਂ ਬੇਨਤੀ ਕਰੂੰਗਾ ਵੀ ਸਰਕਾਰੀ ਟੂਟੀਆਂ ਜਿਨ੍ਹਾਂ ਨੇ ਲਾਈਆਂ ਜਾਂ ਜਿਹੜੇ ਉਹਨਾਂ ਦੇ ਜ਼ਿੰਮੇਵਾਰ ਆ, ਉਹ ਵੀ ਭਾਈ ਸੁਚੇਤ ਹੋਣ ਨਾ, ਜਾ ਕੇ ਘਰ ਘਰ ਜਿਹੜਾ ਨਹੀਂ ਵਰਤਦੀ ਬੰਦ ਕਰ ਟੂਟੀ
ਆਹ। ਹੂੰ। ਹੂੰ। ਬਿਲਕੁਲ। ਬੰਦ ਕਰ ਦੋ, ਬਿਲਕੁਲ।
ਤੇ ਉਹ ਛੱਡੀ। ਮੈਂ ਕਈ ਵਾਰੀ ਕਹਿ ਦਿੰਦਾ ਵੀ ਭਾਈ ਇਹ 'ਚ ਉਹ ਸਰਕਾਰੀ ਪਾਣੀ ਆਉਣ ਦਿਆ, ਆਪਾਂ ਕਿਹੜਾ ਵਰਤ ਯਾਰ,
ਉਹ ਨਾਲੀ 'ਚ ਤੁਰਿਆ ਜਾਂਦਾ।
ਮੈਨੂੰ ਅੱਗੇ ਸਵਾਲ ਦਾ ਜਵਾਬ ਹੀ ਨਹੀਂ ਆਉਣ ਦਿਆ ਵੀ ਕਮਾਲ ਹੋ ਗਈ ਯਾਰ, ਜਿਹੜੀ ਚੀਜ਼ ਅਮੋਲਕ ਮਿਲੀ ਤਾਂ ਉਹਨੂੰ ਇੰਨਾ ਬੇਕਦਰੀ ਕਰ ਦੋ।
ਹੂੰ। ਹੂੰ।
ਆਪਾਂ ਵੀਡੀਓ ਵੇਖਦੇ ਹੀ ਆ, ਵੀਡੀਓ ਵੇਖ ਕੇ ਇਗਨੋਰ ਕਰ ਦੋ, ਵੱਖਰੀ ਗੱਲ ਹੈ।
ਬਿਲਕੁਲ।
ਵੇਖਦੇ ਹਾਂ ਟੈਂਕਰ ਆਉਂਦਾ ਵਾ, ਲੋਕ ਦੂਰ ਤੱਕ ਲਾਈਨ ਲੱਗੀ ਆ, ਭੱਜ ਭੱਜ ਕੇ ਜਾ ਕੇ ਉਹ ਪਾਣੀ ਭਰ ਕੇ ਤੇ ਆਪਦੇ ਘਰੇ ਲੈ ਕੇ ਜਾਂਦੇ ਆ, ਤੇ ਉਹ ਇੱਕ ਬਰਤਨ ਭਰਦੇ ਆ, ਉਹਦੇ ਨਾਲ ਪੀਂਦੇ ਵੀ ਹੋਣਗੇ, ਨਹਾਉਂਦੇ ਵੀ ਹੋਣਗੇ।
ਹੂੰ। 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 ਹੂੰ।
ਸਾਡੇ ਕੋਲ ਵਾਧੂ, ਅਸੀਂ ਤਾਂ ਕਰਕੇ ਨਹੀਂ ਸਮਝਦੇ ਕੁਛ। ਮੈਂ ਇਹ ਗੱਲ ਦੋਵਾਂ ਧਿਰਾਂ ਨੂੰ ਕਹਿਣਾ ਚਾਹੁੰਦਾ ਵਾਂ, ਚਾਹੇ ਉਹ ਫਸਲ ਵਾਲੇ ਵੀਰ ਨੇ, ਚਾਹੇ ਘਰਾਂ ਵਾਲੇ ਆਪਾਂ ਜ਼ਿੰਮੇਵਾਰ ਵੀਰ ਆ, ਸਾਨੂੰ ਦੋਵਾਂ ਨੂੰ ਸੁਚੇਤ ਹੋਣਾ ਪਊਗਾ, ਇਹਦਾ ਹੱਲ ਕੱਢਣਾ ਪਊਗਾ।
ਹੂੰ। ਹੂੰ। ਬਿਲਕੁਲ। ਹੂੰ।
ਅਸੀਂ ਨਹੀਂ ਕਹਿੰਦੇ ਵੀ ਤੁਸੀਂ ਫਸਲ ਬੰਦ ਕਰ ਦਿਓ ਜਾਂ ਨਾ, ਹੱਲ ਕੱਢਣਾ ਪਊਗਾ।
ਵੱਡੇ ਵੱਡੇ ਪੁਲ ਤਾਂ ਅਸੀਂ ਬਣਾ ਲਏ, ਵੱਡੀਆਂ ਚੌੜੀਆਂ ਸੜਕਾਂ ਕਰ ਲਈਆਂ, ਪਰ ਜਿਹੜੇ ਉੱਥੋਂ ਸੜਕ ਤੋਂ ਕਿਨਾਰੇ ਤੋਂ ਰੁੱਖ ਪੁੱਟੇ ਗਏ, ਉਹਨਾਂ ਨੂੰ ਅਸੀਂ ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਚਲੋ ਜੇ ਉਹਨਾਂ ਨੂੰ ਮੰਨ ਲਓ ਵੱਢ ਦਿੱਤਾ ਸੀ, ਜੇ ਮੰਨ ਕੇ ਚੱਲੋ ਵੀ ਇੱਕ ਸੜਕ ਦੇ ਕਿਨਾਰੇ ਪੰਜ ਸੌ ਰੁੱਖ ਸੀਗਾ, ਹਨਾ, ਉਹ ਤੋਂ ਪਹਿਲਾਂ ਕਿਉਂ ਨਾ ਅਸੀਂ ਇਹ ਕਰ ਸਕੇ ਵੀ ਜੇ ਪੰਜ ਸੌ ਰੁੱਖ ਅਸੀਂ ਵੱਢਣਾ ਤੇ ਹਜ਼ਾਰ ਦੀ ਤਿਆਰੀ ਕਰੀਏ, ਬੂਟੇ ਤਿਆਰ ਕੀਤੇ ਜਾ ਸਕਦੇ ਸੀ।
ਮੈਂ ਉਹੀ ਉਹੀ ਕਹਿ ਰਿਹਾ ਨਾ, ਜ਼ਿੰਮੇਵਾਰੀ ਸਾਰੇ ਭੱਜ ਗਏ ਨਾ, ਧਿਆਨ ਨਹੀਂ ਦਿੱਤਾ।
ਹੂੰ। ਧਿਆਨ ਨਹੀਂ ਦਿੱਤਾ।
ਸੋ ਸਾਡੇ ਬੱਚਿਆਂ ਦੇ ਕੋਲ ਪੈਸਾ ਸਾਧ ਸੰਗਤ ਜੀ ਬਹੁਤ ਹੋਊ, ਸੋਨੇ ਦੇ ਘਰ ਹੋਣਗੇ।
ਹੂੰ।
ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਇੰਨਾ ਕੁ ਪੈਸਾ ਸਾਡੇ ਕੋਲ ਆ ਜਾਊਗਾ, ਠੀਕ ਹੈ, ਪਰ ਉਹਨਾਂ ਕੋਲ ਜੀਵਤ ਰਹਿਣ ਲਈ ਤਿੰਨੇ ਚੀਜ਼ਾਂ ਨਾ ਹੋਣਗੀਆਂ ਤਾਂ ਤੁਸੀਂ ਸੋਚ ਕੇ ਵੇਖੋ ਵੀ ਬੰਦਾ ਪਿੰਜਰ ਬਣ ਜੂ।
ਹੂੰ। ਹੂੰ। ਬਿਲਕੁਲ। ਹੂੰ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਥੋੜੇ ਦਿਨਾਂ ਤੋਂ ਨਾ ਕਾਫੀ ਪੋਸਟਾਂ ਪਾਈਆਂ ਜਾ ਰਹੀਆਂ ਨੇ ਫੇਸਬੁੱਕ ਦੇ ਉੱਪਰ, ਸੋਸ਼ਲ ਮੀਡੀਆ ਤੇ ਰੌਲਾ ਪਾਇਆ ਜਾ ਰਿਹਾ ਹੈ। ਇੱਕ ਪੋਸਟ ਬੜੀ ਘੁੰਮ ਰਹੀ ਹੈ ਕਿ ਨੌ ਜ਼ਿਲ੍ਹਿਆਂ ਦੇ ਵਿੱਚ ਪਾਣੀ ਦਾ ਸਤਰ ਜਿਹੜਾ ਹੋਰ ਥੱਲੇ ਚਲੇ ਗਿਆ, ਲਗਭਗ ਡੇਢ ਫੁੱਟ ਦੀ ਗੱਲਬਾਤ ਜਿਹੜੀ ਆ ਉਹ ਹੋ ਰਹੀ ਸੀ। ਗੁਰੂਆਂ ਪੀਰਾਂ ਦੀ ਇਹ ਧਰਤੀ ਹੈ ਤੇ ਕੀ ਵਾਕਈ ਯਾਰ ਪਾਣੀ ਖਤਮ ਹੋ ਸਕਦਾ ਕਦੀ? ਸੋ ਆਪਾਂ ਗੁਰਬਾਣੀ ਮੁਤਾਬਕ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨੇ ਸਿੱਖ ਪ੍ਰਚਾਰਕ ਵੀਰ ਦਿਲਬਾਗ ਸਿੰਘ ਧਾਲੀਵਾਲ। ਆਓ ਕਰਦੇ ਹਾਂ ਗੱਲਾਂ ਬਾਤਾਂ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਵਾਕਈ ਇਹ ਧਰਤੀ ਬੰਜਰ ਹੋਣ ਜਾਣੀ ਹੈ ਜਾਂ ਹੋ ਸਕਦੀ ਹੈ। ਆਓ ਪਾਉਣੇ ਫਤਿਹ ਸਾਂਝ ਵੀਰ ਜੀ। ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੱਧਾ ਹੀ ਸਵਾਲ ਵੀਰ ਜੀ, ਬਹੁਤ ਸਾਰੇ ਵਿਦਵਾਨ ਜਾਂ ਸਾਡੇ ਵਿਗਿਆਨੀ ਕਹਿ ਰਹੇ ਵੀ ਧਰਤੀ ਤੋਂ ਪਾਣੀ, ਪੀਣ ਵਾਲਾ ਪਾਣੀ ਖਾਸ ਕਰਕੇ ਖਤਮ ਹੋਣ ਜਾ ਰਿਹਾ, ਤੁਹਾਨੂੰ ਕੀ ਲੱਗਦਾ?
ਇੱਕ ਮੈਂ ਛੋਟੀ ਜਿਹੀ ਉਦਾਹਰਨ ਤੋਂ ਗੱਲ ਸ਼ੁਰੂ ਕਰਦਾ, ਪਾਣੀ ਦੀ ਗੱਲ ਜਿਹੜੀ ਚੱਲਣ ਦੀ ਹੈ।
ਜੀ। ਹੂੰ।
ਇੱਕ ਨਾ ਸੰਸਾਰ ਦੇ ਵਿੱਚ ਮਾਂ-ਬਾਪ ਮਿਹਨਤ ਕਰਕੇ ਬੱਚਿਆਂ ਲਈ ਧਨ ਦੌਲਤ ਜੋੜਦੇ ਆ,
ਜੀ। ਹੂੰ। ਆਹ।
ਉਹਨਾਂ ਦੀ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ ਆਪਣੇ ਬੱਚਿਆਂ ਲਈ ਧਨ ਪੂੰਜੀ ਜੋੜਦੇ ਆ।
ਹੂੰ। ਬਿਲਕੁਲ।
ਮੈਂ ਇੱਕ ਉਦਾਹਰਨ, ਇਹ ਉਦਾਹਰਨ ਦਾ ਮੈਂ ਸਿੱਟਾ ਇਹ ਕੱਢਣਾ ਚਾਹੁੰਦਾ ਵਾਂ ਵੀ ਮੰਨ ਲਓ ਉਹਨਾਂ ਨੇ ਇੰਨੀ ਕੁ ਧਨ ਦੌਲਤ ਜੋੜ ਦਿੱਤੀ ਵੀ ਬੱਚੇ ਕੱਖ ਨਾ ਕਰਨ, ਐ ਸਿਰਹਾਣੇ ਥੱਲੇ ਦੇ ਕੇ ਹੱਥ ਤੇ ਬਾਹਾਂ ਤੇ ਸੁੱਤੇ ਰਹਿਣ ਤੇ ਪੈਸਾ ਨਹੀਂ ਮੁੱਕਦਾ।
ਹੂੰ। ਹੂੰ। ਆਹ। ਆਹ। ਆਹ।
ਪਰ ਇੱਕ ਸੀਮਾ ਹੈ ਨਾ,
ਆਹ। ਬਿਲਕੁਲ।
ਮੁੱਕੂਗਾ ਕਿ ਨਹੀਂ ਮੁੱਕੂਗਾ? ਤੁਹਾਨੂੰ ਸਵਾਲ ਹੈ ਮੇਰਾ।
ਹੂੰ।
ਅਭੀ ਜਦੋਂ ਮੰਨ ਲਓ ਆਪਾਂ ਕੋ ਕਰਾਂਗੇ ਨਾ, ਉਹ ਪੈਸਾ ਜਿਹੜਾ ਜਮ੍ਹਾਂ ਕੀਤਾ ਉਹਨੂੰ ਵਰਤੀ ਜਾਵਾਂਗੇ।
ਜੇ ਭਾ- ਭਾਵੇਂ ਅਰਬਾਂ ਖਰਬਾਂ ਰੁਪਏ ਮੁੱਕੂਗਾ ਕਿ ਨਹੀਂ ਮੁੱਕੂਗਾ? ਜੇ ਆਪਾਂ ਅੱਗੇ ਕੁਛ ਨਹੀਂ ਕਰ ਰਹੇ, ਉਹ ਇੱਕ ਪੀੜ੍ਹੀ ਖਾ ਲੂ, ਦੋ ਖਾ ਲੂ, ਤਿੰਨ ਖਾ ਲੂ, ਚਾਰ ਖਾ ਲੂ, ਪੰਜ ਖਾ ਲੂ, ਦਸ ਖਾ ਲੂ, ਪਰ ਕਰਨਾ ਕੱਖ ਨਹੀਂ ਉਹਨਾਂ ਨੇ।
ਬਿਲਕੁਲ ਮੁੱਕੂਗਾ। ਹਾਂ ਹੂੰ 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 ਆਹ
ਅੱਗ- ਅੱਗ- ਅਗਲਾ ਨਹੀਂ, ਅੱਗੇ ਜੋੜਨਾ ਨਹੀਂ ਆ, ਜੁੜਿਆ ਹੋਇਆ ਹੀ ਬਸ ਵਰਤੀ ਜਾਣਾ।
ਹੂੰ ਬਿਲਕੁਲ।
ਇੱਕ ਸੀਮਾ ਹੈ ਨਾ, ਉਹ ਸੀਮਾ ਟੁੱਟ ਜੂ, ਖਤਮ ਹੋ ਜਾਣਾ।
ਹੂੰ ਹੂੰ
ਹੁਣ ਜਦੋਂ ਉਹ ਗਿਆਰ੍ਹਵੀਂ ਪੀੜ੍ਹੀ ਮੰਨ ਲਓ ਆ ਗਈ, ਤਾਂ ਲਾਹਨਤਾਂ ਨਹੀਂ ਪਾਊਗੀ ਦਸਵੀਆਂ ਨੂੰ ਵੀ ਯਾਰ ਤੁਸੀਂ ਤਾਂ ਦਸ ਨਜ਼ਾਰੇ ਲੈ ਗਏ, ਸਾਡਾ ਤਾਂ ਬੇੜਾ ਗਰਕ ਕਰ ਗਏ ਕਿ ਨਹੀਂ?
ਆਹ ਬਿਲਕੁਲ। ਆਹ ਜੀ।
ਹੁਣ ਤੁਹਾਡਾ ਸਵਾਲ ਸੀ ਵੀ ਕੀ ਪਾਣੀ ਮੁੱਕੂ?
ਹਾਂ।
ਅੱਛਾ, ਆਪਾਂ ਪੁੱਛਦੇ ਗੁਰਬਾਣੀ ਤੋਂ, ਕਿਉਂਕਿ ਕਈ ਨਾ ਤੁਸੀਂ ਤੁਹਾਡਾ ਸਵਾਲ ਨਹੀਂ ਵੀਰ ਜੀ, ਬਹੁਤ ਦਾ ਸਵਾਲ ਹੈ।
ਜੀ। ਹਾਂ
ਮੈਂ ਕਿ ਮੈਨੂੰ ਇੱਕ ਯਾਦ ਆਈ ਗੱਲ, ਕਾਫੀ ਸਮਾਂ ਪਹਿਲਾਂ ਨਾ ਅਸੀਂ ਕਿਤੇ ਬੈਠੇ ਤੇ ਮੈਂ ਇਸ ਤਰ੍ਹਾਂ ਹੀ ਕਿਹਾ ਬੈਠਾ, ਮੈਂ ਵੀ ਅਸਾਂ ਜ਼ਿਆਦਾ ਪਾਣੀ ਝੋਨਾ ਖਾਂਦਾ, ਝੋਨਾ ਲੈਂਦਾ। ਚਲੋ ਆਮ ਇੱਕ ਗੱਲ ਪ੍ਰਚਲਿਤ ਆ ਵੀ ਝੋਨਾ ਲੱਗ ਵੀ ਝੋਨਾ ਲੱਗਣੋਂ ਹਟ ਜੇ ਥੋੜਾ ਸਮਾਂ ਤੇ ਪਾਣੀ ਦਾ ਤਲ ਉੱਤੇ ਆ ਜਾਊਗਾ।
ਹਾਂ ਬਿਲਕੁਲ। ਹਾਂ
ਉਹ ਚਲੋ ਵਿਸ਼ਾ ਵੱਖਰਾ ਵਾ ਵੀ ਝੋਨਾ ਜ਼ਿਆਦਾ ਪਾਣੀ ਲੱਗ ਜਾਂ ਹੋਰ ਫਸਲਾਂ ਲੈਂਦੀਆਂ ਨਾ, ਉਹ ਵਿਸ਼ਾ ਅਲੱਗ ਆ।
ਹਾਂ ਹੂੰ ਹੂੰ
ਮੈਂ ਸਮਝਾਉਣ ਲਈ ਗੱਲ ਤੇ ਮੈਂ ਬੈਠਾ ਬੈਠਾ ਗੱਲ ਕੀਤੀ, ਮੈਂ ਕਿਹਾ ਵੀ ਆਪਾਂ ਝੋਨਾ ਚੌਲ ਘੱਟ ਖਾਂਦੇ ਆ ਤੇ ਪਾਣੀ ਦਾ ਬਰਬਾਦ ਜ਼ਿਆਦਾ ਹੋ ਰਿਹਾ ਵੀ ਕਿਸਾਨਾਂ ਨੂੰ ਝੋਨੇ ਵਾਲੇ ਪਾਸੇ।
ਹੂੰ ਹੂੰ
ਤੇ ਉਹ ਵੀਰ ਕਹਿੰਦਾ ਲੈ ਇਹ ਕਿਹੜੀ ਗੱਲ ਆ, ਕਿਤੇ ਪਾਣੀ ਮੁੱਕਣ ਲੱਗਾ ਇਸ ਤਰ੍ਹਾਂ ਕਦੀ ਪਾਣੀ ਮੁੱਕਾ?
ਹੂੰ ਆਹ ਹੂੰ
ਸਾਡੇ ਥੋੜਾ ਕੱਲਾ ਪਾਣੀ ਮੁੱਕ ਜੇ ਲੱਗਾ, ਹੋਰ ਵੀ ਤੇ ਪਾਣੀ ਦੀ ਵੇਸਟਿੰਗ ਕਰਦੇ ਕਿ ਨਹੀਂ?
ਜੀ।
ਹਾਂ, ਇਹ ਵੀ ਗੱਲ ਹੈ, ਇਕੱਲਾ ਝੋਨੇ ਕਰਕੇ ਨਹੀਂ ਪਾਣੀ ਮੁੱਕਿਆ, ਸਾਡੀ ਆਪਣੀ ਵੇਸਟਿੰਗ ਬਹੁਤ ਜ਼ਿਆਦੀ ਹੈ।
ਹੂੰ ਸਹੀ ਹੈ।
ਉਹ ਸਿਰਫ ਇੱਕ ਬਹਾਨਾ ਲੈ ਲਿਆ ਜਾਂ ਇੱਕ, ਇੱਕ ਪੱਖ ਲੈ ਲਿਆ।
ਬਿਲਕੁਲ।
ਹੁਣ ਮੈਂ ਉੱਥੇ ਸੋਚਿਆ, ਮੈਂ ਕਿਹਾ ਵੀ ਇਹਨੇ ਗੱਲ ਕੀਤੀ ਪਾਣੀ ਮੁੱਕ ਸਕਦਾ, ਮੈਂ ਥੋੜਾ ਜਿਹਾ ਸੁਚੇਤ ਹੋਇਆ, ਚਲੋ ਵਿਚਾਰ ਕੀਤੀ ਤੇ ਫਿਰ ਮੈਂ ਗੁਰੂ ਸਾਹਿਬ ਨੂੰ ਪੁੱਛਿਆ, ਪਾਤਸ਼ਾਹ ਸਾਨੂੰ ਦਿੱਤੀ ਤੂੰ ਅਮੋਲਕ ਦਾਤ, ਕੀਮਤ ਕੋਈ ਨਹੀਂ, ਅਰਬਾਂ ਖਰਬਾਂ ਰੁਪਈਆ ਵੀ ਬੰਦਾ ਚੁੱਕੀ ਫਿਰੇ ਨਾ ਤੇ ਪਾਣੀ ਵੱਲੋਂ ਮੁੱਕਾ ਹੋਵੇ, ਕੁਛ ਕਰਨਗੇ?
ਆਹ ਹਾਂ ਹਾਂ ਆਹ ਆਹ ਹੂੰ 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 ਹੂੰ
ਨਹੀਂ ਕਰਨਗੇ। ਆਕਸੀਜਨ ਇੱਕ ਰਾਤ ਬੰਦਾ ਬੈੱਡ ਤੇ ਪਵੇ ਨਾ, ਇੱਕ ਰਾਤ ਦੀ ਵਿੱਚ ਵਿੱਚ ਹੀ ਅਗਲੇ ਪਤਾ ਨਹੀਂ ਕਿੰਨਾ ਬਿੱਲ ਬਣਾ ਦਿੰਦੇ ਹਸਪਤਾਲ।
ਜੀ ਬਿਲਕੁਲ ਬਿਲਕੁਲ।
ਹੁਣ ਪਾਤਸ਼ਾਹ ਅੱਜ ਤੋਂ ਸਾਢੇ ਪੰਜ ਸੌ ਛੇ ਸੌ ਸਾਲ ਪਹਿਲਾਂ ਕਹਿ ਕੇ ਗਏ, ਪਹਿਲ ਪਾਣੀ, ਅਹ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ।
ਆਹ ਬਿਲਕੁਲ। ਹੂੰ
ਹੁਣ ਕਹਿ ਕੇ ਦਾ ਅਰਥ ਕੀ ਬਣਦੇ ਵੀ ਪੜ੍ਹੀ ਜਾਓ, ਬਸ ਸਵੇਰੇ ਸ਼ਾਮ ਰਟੀ ਜਾਓ ਜੀ, ਪੜ੍ਹੀ ਜਾਓ ਦੱਬ ਕੇ, ਬਸ ਪੜ੍ਹੀ ਜਾਓ।
ਹੂੰ ਹੂੰ ਉੱਚੀ ਉੱਚੀ ਹੱਕਾਂ ਲਾ ਕੇ। ਹੂੰ
ਜੇ ਗੁਰੂ ਅੰਗਦ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਉਹ ਸ਼ਲੋਕ ਉਚਾਰਨ ਕੀਤਾ ਜਪਜੀ ਸਾਹਿਬ ਵਿੱਚ, ਜਾਂ ਇਸ ਕੁਦਰਤੀ ਦਾਤਾ ਨੂੰ ਸਮਝਿਆ, ਇਹਦਾ ਮਤਲਬ ਉਹਨਾਂ ਨੇ ਇਹ ਕਿਹਾ ਵੀ ਸੰਭਾਲ ਲਓ।
ਬਿਲਕੁਲ। ਆਹ ਸੰਭਾਲੋ, ਬਿਲਕੁਲ।
ਉਹ ਗੁਰੂ ਗੁਰੂ ਪਾਤਸ਼ਾਹ ਆਪ ਨਿਰੰਕਾਰ ਹੈ ਨਾ, ਪਰ ਨਾ ਲਿਖਦੇ ਉਹਨਾਂ ਨੂੰ ਉਹਨਾਂ ਨੂੰ ਦੱਸਣ ਦੀ ਲੋੜ ਕਿਉਂ ਪਈ ਵੀ ਭਾਈ ਇਹ ਚੀਜ਼ਾਂ ਤੁਹਾਡੇ ਜੀਵਨ ਦੀਆਂ ਅਤ ਲੋੜੀ ਚੀਜ਼ਾਂ, ਉਹਨਾਂ ਦੇ ਸਾਂਭ ਕਰੋ।
ਜੀ। ਹੂੰ ਹੂੰ
ਜਦੋਂ ਕਿਸੇ ਚੀਜ਼ ਦੀ ਸਾਂਭ ਨਹੀਂ ਕਰੋਗੇ, ਉਹਨੇ ਫਿਰ ਇੱਕ ਨਾ ਇੱਕ ਦਿਨ ਤੁਹਾਨੂੰ ਜਵਾਬ ਦੇਣਾ ਦੇਣਾ। ਤੁਹਾਡਾ ਸਰੀਰ ਆ, ਜੇ ਇਹਦੀ ਸਾਂਭ ਨਹੀਂ ਕਰੋਗੇ ਰੋਗ ਲੱਗੂ।
ਹੂੰ ਹੂੰ ਹੂੰ
ਰੋਜ਼ ਸਾਂਭਦੇ ਆ ਇਹਨੂੰ, ਬਚਾਉਣੇ ਆ ਇਹਨੂੰ, ਨਵਾਉਣੇ ਆ ਇਹਨੂੰ, ਖਵਾਉਣੇ ਆ ਇਹਨੂੰ, ਪਨਾਉਣੇ ਆ।
ਬਿਲਕੁਲ ਬਿਲਕੁਲ।
ਤੇ ਜੇ ਕਹੇ ਬੰਦਾ ਇਹਨੂੰ ਕਿਉਂ ਲੱਗਾ, ਛੱਡ ਖੜਾ, ਰੋਟੀ ਨਾ ਕਿਉਂ ਲੱਗਾ, ਰੋਜ਼ ਰੋਟੀ ਖਾਂਦੇ ਆ, ਛੱਡ ਖੜਾ ਪਾਣੀ।
ਆਹ
ਜਿਹੜੀ ਚੀਜ਼ ਨੂੰ ਨਹੀਂ ਸਾਂਭੋਗੇ ਮੁੱਕੂਗੀ ਨਾ।
ਆਹ ਮੁੱਕੂਗੀ।
ਮੁੱਕਣ ਤੋਂ ਬਾਅਦ ਵੀ ਪਾਣੀ ਧਰਤੀ ਦੇ ਹੇਠਾਂ ਤੁਰਿਆ ਜਾ ਰਿਹਾ।
ਜੀ।
ਛੱਡ ਛੱਡ ਮੋਟਰਾਂ, ਛੱਡ ਛੱਡ ਅਸੀਂ ਆਪਦੀਆਂ ਟੂਟੀਆਂ ਦਾ ਪਾਣੀ ਦਾ ਗੱਲ, ਉਹ ਮੁੱਕਣ ਲੱਗਾ ਕਿਤੇ? ਇੱਕੋ ਗੱਲ, ਮੁੱਕਣ ਲੱਗਾ ਕਿਤੇ?
ਹੂੰ ਆਹ
ਉਹ ਯਾਰ ਮੁੱਕਣ ਨਹੀਂ ਲੱਗਾ, ਮੁੱਕ ਜਾਣਾ ਏ।
ਮੁੱਕ ਜਾਣਾ ਹੈ।
ਕਿਉਂ ਮੁੱਕ ਜਾਣਾ? ਕਿਉਂਕਿ ਤੁਸੀਂ ਸਾਂਭ ਹੀ ਨਹੀਂ ਰਹੇ ਇਸ ਚੀਜ਼ ਨੂੰ।
ਹੂੰ
ਕਿੱਡੀ ਕੀਮਤੀ ਦਾਤ ਹੈ ਪਾਣੀ, ਹਵਾ, ਧਰਤੀ, ਤਿੰਨੇ ਚੀਜ਼ਾਂ ਗੁਰੂ ਸਾਹਿਬ ਜੀ ਨੇ ਪਾਵਨ ਬਾਣੀ 'ਚ ਬਾਰ-ਬਾਰ ਜ਼ਿਕਰ ਕੀਤਾ।
ਹੂੰ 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 ਹੂੰ। ਹੂੰ
ਸਤਿਗੁਰੂ ਕਹਿੰਦੇ ਪਹਿਲਾਂ ਪਾਣੀ ਜਿਉ ਹੈ, ਇਹ ਤਾਂ ਹਰਿਆ ਸਭ ਕੋਈ।
ਆਹ ਵਾਹ ਹੂੰ
ਮੈਂ ਕੱਲ ਪਰਸੋਂ ਵਿਚਾਰ ਕਰ ਰਿਹਾ ਸੀ ਸੰਗਤ ਨਾਲ ਵੀ ਸੰਗਤ ਜੀ ਦੋ ਪ- ਅ, ਅੱਧਾ ਅੱਧਾ ਕੁ ਮਿੰਟ ਤੁਸੀਂ ਇੱਕ ਇੱਕ ਮਿੰਟ ਰਹਿਣ ਦਿਓ ਜਾਂ ਇੱਕ ਮਿੰਟ ਅੱਖਾਂ ਬੰਦ ਕਰਕੇ ਨਾ, ਪੂਰਾ ਅੱਖਾਂ ਬੰਦ ਕਰਕੇ ਮੈਂ ਵੀਡੀਓ ਸੁਣਨ ਵਾਲੇ ਵੀਰਾਂ ਨੂੰ ਬੇਨਤੀ ਕਰੂੰ ਵੀ ਅੱਧਾ ਮਿੰਟ ਜਾਂ ਇੱਕ ਮਿੰਟ ਪੂਰਾ ਅੱਖਾਂ ਬੰਦ ਕਰਕੇ ਇਹ ਸੋਚੋ ਵੀ ਪਾਣੀ ਮੁੱਕ ਗਿਆ।
ਹੂੰ ਆਹ ਹੂੰ ਹੂੰ ਆਹ ਇਹ ਸੁਪਨੇ ਵੇਖ ਕੇ ਵੇਖ ਲਿਓ।
ਸੋਚੋ ਪਾਣੀ ਮੁੱਕ ਗਿਆ, ਕੋਈ ਜਵਾਬ ਹੀ ਨਹੀਂ ਅੱਗੇ, ਕੋਈ ਖਿਆਲ ਹੀ ਨਹੀਂ ਆਉਂਦਾ ਅੱਗੇ।
ਮੁੱਕ ਗਿਆ, ਆਹ। ਸਹੀ ਹੈ।
ਤੇ ਮੁੱਕਾ ਕਿ ਨਹੀਂ ਮੁੱਕਾ?
ਮੁੱਕਾ ਕਿ ਨਹੀਂ?
ਤੁਸੀਂ ਵੇਖ ਰਹੇ ਹੋ, ਤੁਸੀਂ ਪਹਿਲਾਂ ਜਿਵੇਂ ਗੱਲ ਕੀਤੀ ਵੀ ਕੁਝ ਇਲਾਕਿਆਂ ਵਿੱਚ ਪਾਣੀ ਮੁੱਕਣ ਦੇ ਆਸਾਰ।
ਹਾਂ।
ਰੇਗਿਸਤਾਨ ਵੀ ਆਪਣੇ ਤੇ ਆਪਣੇ ਪੰਜਾਬ ਦੀ ਗੱਲ ਹੁਣ ਪੰਜਾਬ 'ਚ ਹੀ ਆ ਗਈ, ਉਸ ਤੋਂ ਪਹਿਲਾਂ ਰੇਗਿਸਤਾਨ, ਗੁਜਰਾਤ, ਇੱਧਰ ਦੂਰ ਚਲੇ ਜਾਈਏ, ਉਹਨਾਂ ਨੂੰ ਪੁੱਛੋ ਪਾਣੀ ਦੀ ਕੀਮਤ ਕੀ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਿਤੇ ਪਾਣੀ ਖਤਮ ਹੋ ਗਿਆ। ਹੂੰ ਹੂੰ। ਬਿਲਕੁਲ।
ਅੱਗੇ ਪਾਣੀ ਦੀ ਬੋਤਲ ਮਿਲਦੀ ਨਾ, ਆਪਣੇ ਬਜ਼ੁਰਗ ਕਿਆ ਕਰਦੇ, ਪਾਣੀ ਮੁੱਲ ਮਿਲੂ।
ਹਾਂ।
ਉਹ ਲੈ ਪਾਣੀ ਵੀ ਮੁੱਲ ਮਿਲੂ ਕਿਤੇ?
ਆਹ ਬਿਲਕੁਲ।
ਲੈਂਦੇ ਕਿ ਨਹੀਂ ਬੋਤਲ?
ਬਿਲਕੁਲ।
ਅਸੀਂ ਹਜ਼ੂਰ ਸਾਹਿਬ ਥੋੜੇ ਦਿਨ ਹੋ ਗਏ ਆ ਤੇ ਅਗਲੇ ਨੇ ਪੰਜ ਰੁਪਏ ਲੀਟਰ ਪਾਣੀ ਦਾ ਭਰਿਆ।
ਹਾਂ। ਹਾਂ।
ਪੰਜਾਬ ਤੋਂ ਬਾਹਰ ਜਾ ਕੇ ਪੰਜ ਰੁਪਏ ਰੱਖੋ, ਪਾਣੀ ਭਰੋ।
ਹੂੰ। ਹਾਂ।
ਇਹਦਾ ਮਤਲਬ ਪਾਣੀ ਕਿਤੇ ਨਾ ਕਿਤੇ ਜਿਹੜੀ ਉਹ ਸੀਮਾ ਸੀ ਉਹਦੀ ਖਤਮ ਕਰ ਰਹੇ ਆ।
ਬਿਲਕੁਲ।
ਲੋੜ ਤੋਂ ਵੱਧ ਬੇਲੋੜਾ ਉਹਨੂੰ ਵਰਤ ਰਹੇ ਆ।
ਹੂੰ ਆਹ ਹੂੰ ਆਹ
ਘਰਾਂ ਦੇ ਵਿੱਚ ਸਮਰਸੀਬਲ ਆ ਗਏ। ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਨਲਕੇ ਹੁੰਦੇ ਸੀ, ਤੀਹ ਸਾਲ ਨਲਕਾ ਹੁੰਦਾ ਸੀ।
ਬਿਲਕੁਲ। ਸਾਰੇ ਵਿਹੜੇ ਦਾ ਇੱਕ ਨਲਕਾ ਹੁੰਦਾ ਸੀ। ਬਿਲਕੁਲ।
ਨਲਕੇ ਦੇ ਉੱਤੇ ਨਹਾਉਣਾ, ਉਹਨਾਂ ਪਾਣੀ ਛੱਪੜਾਂ ਤੱਕ ਨਹੀਂ ਜਾਂਦਾ ਹੁੰਦਾ, ਤੂੰ ਨਾਲੀਆਂ ਤੱਕ ਨਹੀਂ ਜਾਂਦਾ ਹੁੰਦਾ।
ਸਹੀ ਹੈ। ਨਹੀਂ ਜਾਂਦਾ ਹੁੰਦਾ।
ਤੇ ਛੱਪੜ ਵੀ ਬੜੇ ਸੋਹਣੇ ਹੋਣੇ ਤੇ ਡੰਗਰ ਨਵਾਉਣੇ, ਪਸ਼ੂ ਨਵਾਉਣੇ ਉਹਦੇ ਚ, ਕਈ ਵਾਰੀ ਆਪ ਵੀ ਨਹਾ ਲੈਣਾ, ਪਾਣੀ ਸਾਫ਼ ਹੁੰਦਾ ਸੀ।
ਆਪ ਹੀ ਨਾ ਪਾਣੀ ਸਾਫ਼ ਹੈ, ਬਿਲਕੁਲ।
ਹੁਣ ਛੱਪੜਾਂ ਦੇ ਤਲ ਵੀ ਟੁੱਟੇ ਪਏ, ਨਾਲੀਆਂ ਭਰੀਆਂ ਪਈਆਂ, ਟੈਂਕੀ ਛੱਡੀ ਕੋਈ, ਕਈ ਵਾਰੀ ਬੰਦਾ ਬਾਹਰੋਂ ਯਾਦ ਯਾਦ ਕਰ, ਉਹ ਭਾਈ ਟੈਂਕੀ ਬੰਦ ਕਰ ਲਓ।
ਹਾਂ। ਹੂੰ। ਹਾਂ।
ਟੈਂਕੀ ਲਾਉਣ ਵਾਸਤੇ ਪੈਸੇ ਹੈਗੇ ਕਿ ਬੈਲ ਲਾਉਣ ਵਾਸਤੇ ਪੈਸੇ ਨਹੀਂ ਹੈਗੇ।
ਸਹੀ ਹੈ।
ਜਦੋਂ ਸਰਕਾਰੀ ਟੂਟੀਆਂ ਨੇ, ਮੈਂ ਬੇਨਤੀ ਕਰੂੰਗਾ ਵੀ ਸਰਕਾਰੀ ਟੂਟੀਆਂ ਜਿਨ੍ਹਾਂ ਨੇ ਲਾਈਆਂ ਜਾਂ ਜਿਨ- ਜਿਹੜੇ ਉਹਨਾਂ ਦੇ ਜ਼ਿੰਮੇਵਾਰ ਆ, ਉਹ ਵੀ ਭਾਈ ਸੁਚੇਤ ਹੋਣ ਨਾ, ਜਾ ਕੇ ਘਰ ਘਰ ਜਿਹੜਾ ਨਹੀਂ ਵਰਤਦੀ ਬੰਦ ਕਰ ਦੋ ਟੂਟੀ।
ਆਹ ਹੂੰ ਹੂੰ। ਬਿਲਕੁਲ। ਬੰਦ ਕਰ ਦੋ, ਬਿਲਕੁਲ।
ਤੇ ਉਹ ਛੱਡੀ। ਅ ਮੈਂ ਕਈ ਵਾਰੀ ਕਹਿ ਦਿੰਦਾ ਵੀ ਭਾਈ ਇਹ 'ਚ ਉਹ ਸਰਕਾਰੀ ਪਾਣੀ ਆਉਣ ਦਿਆ, ਆਪਾਂ ਕਿਹੜਾ ਯਾਰ
ਉਹ ਨਾਲੀ ਚ ਤੁਰਿਆ ਜਾਂਦਾ।
ਮੈਨੂੰ ਅੱਗੇ ਸਵਾਲ ਦਾ ਜਵਾਬ ਹੀ ਨਹੀਂ ਆਉਣ ਦਿਆ ਵੀ ਕਮਾਲ ਹੋ ਗਈ ਯਾਰ, ਜਿਹੜੀ ਚੀਜ਼ ਅਮੋਲਕ ਮਿਲੀ ਤਾਂ ਉਹਨੂੰ ਇੰਨਾ ਬੇਕਦਰੀ ਕਰ ਦੋ।
ਹੂੰ। ਹੂੰ।
ਫਿਰ ਤੁਹਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਦਰ ਤੁਹਾਨੂੰ ਲਾਹਨਤਾਂ ਪਾਉਣਗੀਆਂ।
ਆਹ
ਮੈਂ ਬਹੁਤ ਵਾਰੀ ਲਫ਼ਜ਼ ਬੋਲਿਆ ਵੀ ਸਾਡੀਆਂ ਪੀੜ੍ਹੀਆਂ ਨੇ ਕਹਿਣਾ ਵੀ ਸਾਡੇ ਘਰੇ ਬਾਪੂ ਨੇ ਬਹੁਤ ਪੈਸੇ ਜਮ੍ਹਾਂ ਕੀਤੇ ਪਏ ਨੇ, ਸੋਨੇ ਦਾ ਘਰ ਬਣਿਆ ਪਿਆ ਏ, ਸੋਨੇ ਦੀਆਂ ਇੱਟਾਂ ਲੱਗੀਆਂ ਹੋਈਆਂ ਨੇ, ਚਾਂਦੀ ਦੇ ਦਰਵਾਜ਼ੇ ਲੱਗੇ ਹੋਏ ਨੇ, ਐ ਆਪਣਾ ਜਿਹੜੀ ਸੰਗਮਰਮਰ, ਠੀਕ ਹੈ ਜੀ, ਚੰਦਨ ਦੀ ਦਰਖਤ ਦੇ ਸਾਡੇ ਘਰ ਦਰਵਾਜ਼ੇ ਲੱਗੇ ਨੇ, ਪਰ ਪੀਣ ਲਈ ਪਾਣੀ ਨਹੀਂ ਹੈਗਾ, ਬੀਜਣ ਲਈ ਧਰਤੀ ਨਹੀਂ ਹੈਗੀ, ਤੇ ਕੀ ਕਹਿਣਗੇ?
ਹੂੰ। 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 ਆਹ ਬਿਲਕੁਲ। ਆਹ ਹੂੰ।
ਲਾਹਨਤਾਂ ਨਹੀਂ ਪਾਉਣਗੇ?
ਬਿਲਕੁਲ।
ਲਾਹਨਤਾਂ ਪੈ ਰਹੀਆਂ ਤੇ ਪੈਣਗੀਆਂ ਕਿਹਨਾਂ ਨੂੰ?
ਹੂੰ। ਹੂੰ।
ਸਾਨੂੰ, ਕਿਉਂਕਿ ਅਸੀਂ ਆਪਣੇ ਬੱਚਿਆਂ ਲਈ ਬਾਕੀ ਸਾਰਾ ਕੁਝ ਪੈਦਾ ਕਰ ਰਹੇ, ਇਹ ਗਵਾ ਰਹੇ।
ਆਹ ਬਿਲਕੁਲ। ਹੂੰ।
ਇਹ ਗਵਾਚਦਾ ਜਾ ਰਿਹਾ।
ਪਿੱਛੇ ਜੇ ਇੱਕ ਤੁਸੀਂ ਦੇਖਿਆ ਹੋਣਾ ਵਾ ਵੀ ਇੱਕੋ ਦਿਨ ਹੀ ਐਲਾਨ ਕੀਤਾ ਅਗਲਿਆਂ ਨੇ ਵੀ ਪੈਟਰੋਲ ਪੰਪ ਜਿਹੜਾ ਉਹ ਦੋ ਕੁ ਦਿਨ ਤੇ ਤੇਲ ਨਹੀਂ ਆਊਗਾ, ਹਨਾ, ਤੇ ਲਾਈਨਾਂ ਲੱਗ ਗਈਆਂ ਸੀ।
ਹਾਂ, ਲਾਈਨਾਂ, ਲੋਕੀ ਲੜ ਪਏ, ਡਾਂਗੋ ਡਾਂਗੀ ਹੋਵੇ, ਪਹਿਲਾਂ ਮੈਂ ਪਾਉਣਾ, ਪਹਿਲਾਂ ਮੈਂ ਪਾਉਣਾ।
ਬਿਲਕੁਲ। ਹੂੰ
ਤੇ ਭਾਈ ਆਉਣ ਵਾਲੇ ਸਮੇਂ ਵਿੱਚ ਇਦਾਂ ਹੀ ਹੋਇਆ ਕਰਨਾ ਹੈ। ਅਗਲਾ ਐਲਾਨ ਕਰਦਾ, ਕਹਿੰਦਾ ਇੰਨਾ ਪਾਣੀ ਮਿਲਣਾ।
ਹੂੰ
ਆਪਾਂ ਵੀਡੀਓ ਵੇਖਦੇ ਹੀ ਆ, ਵੀਡੀਓ ਵੇਖ ਕੇ ਇਗਨੋਰ ਕਰ ਦੋ, ਵੱਖਰੀ ਗੱਲ ਹੈ।
ਬਿਲਕੁਲ।
ਵੇਖਦੇ ਹਾਂ ਟੈਂਕਰ ਆਉਂਦਾ ਵਾ, ਲੋਕ ਦੂਰ ਤੱਕ ਲਾਈਨ ਲੱਗੀ ਆ, ਭੱਜ ਭੱਜ ਕੇ ਜਾ ਕੇ ਉਹ ਪਾਣੀ ਭਰ ਕੇ ਤੇ ਆਪਦੇ ਘਰੇ ਲੈ ਕੇ ਜਾਂਦੇ ਆ, ਤੇ ਉਹ ਇੱਕ ਬਰਤਨ ਭਰਦੇ ਆ, ਉਹਦੇ ਨਾਲ ਪੀਂਦੇ ਵੀ ਹੋਣਗੇ, ਨਹਾਉਂਦੇ ਵੀ ਹੋਣਗੇ।
ਹੂੰ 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 ਹੂੰ
ਤੇ ਸਾਡੇ ਕੋਲ ਵਾਧੂ, ਅਸੀਂ ਤਾਂ ਕਰਕੇ ਨਹੀਂ ਸਮਝਦੇ ਕੁਛ। ਮੈਂ ਇਹ ਗੱਲ ਦੋਵਾਂ ਧਿਰਾਂ ਨੂੰ ਕਹਿਣਾ ਚਾਹੁੰਦਾ ਵਾਂ, ਚਾਹੇ ਉਹ ਫਸਲ ਵਾਲੇ ਵੀਰ ਨੇ, ਚਾਹੇ ਘਰਾਂ ਵਾਲੇ ਆਪਾਂ ਜ਼ਿੰਮੇਵਾਰ ਵੀਰ ਆ, ਸਾਨੂੰ ਦੋਵਾਂ ਨੂੰ ਸੁਚੇਤ ਹੋਣਾ ਪਊਗਾ, ਇਹਦਾ ਹੱਲ ਕੱਢਣਾ ਪਊਗਾ।
ਹੂੰ ਹੂੰ ਬਿਲਕੁਲ। ਹੂੰ
ਅਸੀਂ ਨਹੀਂ ਕਹਿੰਦੇ ਵੀ ਤੁਸੀਂ ਫਸਲ ਬੰਦ ਕਰ ਦਿਓ ਜਾਂ ਨਾ, ਹੱਲ ਕੱਢਣਾ ਪਊਗਾ।
ਹੂੰ
ਅਗਲੀ ਗੱਲ ਆ ਗਈ ਹਵਾ ਦੀ।
ਆਹ
ਅੱਜ ਆਪਣਾ ਤਾਪਮਾਨ ਸੰਤਾਲੀ ਤੱਕ ਪਹੁੰਚ ਗਿਆ ਜੀ, ਤੇ ਜਿਹੜੇ ਦੇਸ਼ਾਂ ਵਿੱਚ ਤਾਪਮਾਨ ਸੰਤਾਲੀ, ਪੰਜਾਹ, ਪਚਵੰਜਾ ਤੱਕਾਂ ਦੇ ਉੱਪਰ ਤੱਕ ਚੱਲ ਜਾਂਦਾ ਸੀ, ਅੱਜ ਉਹਨਾਂ ਜਿਹੜਾ ਦੇਸ਼ਾਂ ਦਾ ਤਾਪਮਾਨ ਬੱਤੀ ਤੇ ਲਾਇਆ।
ਬਿਲਕੁਲ। ਜੀ। ਬੱਤੀ ਪੈਂਤੀ ਤੇ ਲੈ ਆਏ।
ਕਿਉਂ? ਕਿਉਂਕਿ ਉਹਨਾਂ ਨੇ ਆਪਣਾ ਵਾਤਾਵਰਨ ਸਾਂਭ ਲਿਆ।
ਹੂੰ
ਇੱਕ ਮੈਂ ਵੀਡੀਓ ਵੇਖ ਰਿਹਾ ਸੀ, ਉਹ ਦਿਖਾ ਰਹੇ ਸੀ ਵੀ ਕਾਲੇ ਜਿਹੇ ਗੋਲੇ ਬਣਾ ਬਣਾ ਸੁੱਟਣ ਦੇ ਆ, ਤੇ ਮੈਂ ਚੰਗੀ ਤਰ੍ਹਾਂ ਪਹਿਲਾਂ ਦੋ ਵਾਰੀ ਮੈਂ ਪਾਸੇ ਕੱਢਦੀ, ਫਿਰ ਮੈਂ ਵੇਖੀ ਧਿਆਨ ਨਾਲ, ਉਹ ਪਤਾ ਨੀ ਕਿਹੜੇ ਦੇਸ਼ ਦੀ, ਮੈਨੂੰ ਖਿਆਲ ਭੁੱਲ ਗਿਆ, ਉਹਨਾਂ ਨੇ ਗੋਲੇ ਸੁੱਟੇ ਜਹਾਜ਼ ਰਾਹੀਂ, ਬੱਚਿਆਂ ਨੇ ਸਟਾਏ।
ਹਾਂ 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 ਬੀਜ ਪਾਇਆ ਹੁੰਦਾ, ਹਾਂ ਹਾਂ
ਉਹ ਕੀ ਕਰਦੇ ਵੀ ਗੋਲੇ 'ਚ ਇੱਕ ਬੀਜ ਪਾਇਆ ਦਰਖਤ ਦਾ, ਤੇ ਉਹ ਜਦੋਂ ਡਿੱਗ ਪੈਂਦਾ ਵਾ, ਬਾਰਿਸ਼ ਆਉਂਦੀ ਹੈ, ਤੇ ਉਹ ਆਪਣੇ ਆਪ ਚ ਬੀਜ ਪਾੜ ਪਾੜ ਕੇ ਉਹ ਗੋਲਾ ਜਿਹਾ ਤੇ ਵਿੱਚ ਬੀਜ ਪੈ ਗਿਆ, ਦਰਖਤ ਲੱਗ ਜਾਂਦਾ। ਮੈਂ ਇੱਕ ਤਰੀਕਾ ਲੱਭ ਲਿਆ।
ਰੁੱਖ ਬਣ ਜਾਂਦਾ ਹੈ। ਬਿਲਕੁਲ।
ਤੇ ਸਾਨੂੰ ਤਾਂ ਪਰਮਾਤਮਾ ਨੇ ਧਰਤੀ ਏਡੀ ਕਮਾਲ ਦੀ ਦਿੱਤੀ ਹੈ ਵੀ ਜਿੱਥੇ ਅਸੀਂ ਆਪਣੇ ਵਾਤਾਵਰਨ ਨੂੰ ਸਾਂਭ ਸਕਦੇ ਹਾਂ।
ਜੀ।
ਪੈਲੀਆਂ 'ਚ ਦਰਖਤ ਮੁੱਕ ਗਏ, ਅਸੀਂ ਪੈਲੀ 'ਚ ਦਰਖਤ ਕਿਉਂ ਵੱਢਿਆ?
ਹੂੰ
ਕਿਹਨੂੰ ਪੁੱਛੋ, ਇਹ ਜੀ ਛਾਂ ਨਾਲ ਫਸਲ ਮਰਦੀ।
ਹੂੰ
ਤੇ ਨਸਲ ਫਸਲ ਬਚਾ ਲਓ, ਝਾੜ ਅੱਜ ਦੋ ਦੋ ਕੁਇੰਟਲ, ਦਸ ਕੁਇੰਟਲ, ਵੀਹ ਕੁਇੰਟਲ, ਪੱਚੀ, ਪੰਜਾਹ, ਸੌ ਕਰ ਲਓਗੇ ਯਾਰ, ਤੇ ਖਾਊ ਕੌਣ?
ਹਾਂ ਹੂੰ ਹੂੰ
ਖਾਣੀ ਤਾਂ ਨਸਲ ਨੇ ਨਾ, ਕੱਲੀ ਫਸਲ ਨੂੰ ਕਰਨਾ ਜੀ।
ਬਿਲਕੁਲ। ਕੱਲੀ ਫਸਲ ਨੂੰ ਕਰੋ।
ਨਸਲ ਤੁਹਾਡੀ ਜਿਹੜੀ ਆ ਉਹ ਬਰਬਾਦੀ ਵਾਲੇ ਕੰਢੇ ਤੇ ਤੁਸੀਂ ਪੈਦਾ ਕਰਕੇ ਲਿਜਾ ਰਹੇ ਹੋ। ਤੁਸੀਂ ਕਹਿ ਰਹੇ ਹੋ ਇਹਦੇ ਨਾਲ ਫਸਲ ਮਰਦੀ ਹੈ, ਚਾਰ ਦਾਣੇ ਵੱਧ ਨਿਕਲ ਆਉਣਗੇ, ਚਾਰ ਦਾਣਿਆਂ ਦੇ ਬਦਲੇ ਬਦਲੇ ਇੱਕ ਇੱਕ ਨਿਆਣਾ ਰਹਿ ਗਿਆ, ਇੱਕ ਇੱਕ ਨਿਆਣਾ ਵੀ ਤੁਹਾਡੇ ਕੋਲ ਪਾਲਿਆ ਨਹੀਂ ਜਾ ਰਿਹਾ।
ਹੂੰ ਜੀ। ਹੂੰ
ਇਸ ਕਰਕੇ ਵਾਤਾਵਰਨ ਵਾਲੇ ਪਾਸੇ ਤੋਂ ਸਾਨੂੰ ਦਰਖਤ ਲਾਉਣ ਦੀ ਗੱਲ, ਉਹਦਾ ਕਾਰਨ ਦਰਖਤ ਲਾਉਣਾ ਜ਼ਰੂਰੀ ਹੈ।
ਹਾਂ
ਲਾਉਣ ਨਾਲੋਂ ਪਹਿਲਾਂ ਪਾਲਣ ਵਾਲੇ ਧਿਆਨ ਦਿਓ।
ਬਿਲਕੁਲ।
ਲੱਗ ਬਹੁਤ ਜਾਣਗੇ, ਲੱਗਣ ਦੀ ਕੋਈ ਕਮੀ ਨਹੀਂ, ਪਰ ਉਹਦੇ ਲਈ ਸਾਨੂੰ ਕਰਨਾ ਕੀ ਪਊਗਾ ਵੀ ਜਿੱਥੇ ਦਰਖਤ ਲਾਉਣਾ ਵਾ, ਅਗਲੇ ਨੂੰ ਜ਼ਿੰਮੇਵਾਰੀ ਦਿਓ, ਭਈ ਤੇਰੇ ਘਰੇ ਲੱਗਾ ਈ ਆ, ਤੇਰੀ ਪੈਲੀ ਤੇ ਲੱਗਾ ਈ।
ਹੂੰ ਹੂੰ ਹਾਂ ਹਾਂ ਹੂੰ
ਅਗਲੀ ਗੱਲ, ਮੈਂ ਥੋੜਾ ਜਿਹਾ ਵਿਸ਼ਾ ਤੁਹਾਡਾ ਹਟ ਕੇ ਗੱਲ ਕਰਨੀ ਚਾਹਣਾ ਵੀ ਜੰਗਲਾਤ ਮਹਿਕਮਾ ਇੱਕ ਹੁੰਦਾ ਨਾ, ਜੰਗਲਾਤ ਮਹਿਕਮਾ ਮੈਨੂੰ ਲੱਗਦਾ ਵੀ ਜੱਲਾਦ ਮਹਿਕਮਾ ਬਣਿਆ ਪਿਆ, ਕੋਈ ਜ਼ਿੰਮੇਵਾਰੀ ਨਹੀਂ।
ਜੀ। ਹੂੰ ਹੂੰ ਹੂੰ
ਦਰਖਤ ਸੜਕਾਂ ਦੇ ਕਿਨਾਰੇ ਇੱਕ ਵੀ ਨਹੀਂ ਹੈਗਾ, ਉਹ ਜ਼ਿੰਮੇਵਾਰੀ ਸਰਕਾਰ ਦੀ ਨਹੀਂ ਵੀ ਉਹ ਦਰਖਤ ਸੜਕਾਂ ਦੇ ਕਿਨਾਰੇ ਲੱਗਣੇ ਚਾਹੀਦੇ, ਉਹ ਸਰਕਾਰ ਦੇ ਅੰਡਰ ਚ ਆਉਂਦੇ ਨਾ ਜਿਹੜੇ ਸੜਕ ਦੇ ਕਿਨਾਰੇ ਲੱਗੇ ਹੁੰਦੇ।
ਨਹੀਂ ਹੈਗਾ। ਹੂੰ ਬਿਲਕੁਲ। ਹੂੰ
ਸੜਕਾਂ ਖਾਲੀ ਦੀਆਂ ਖਾਲੀ ਪਈਆਂ, ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਸੜਕ ਤੇ ਲੰਘੋਗੇ ਨਾ ਤੁਸੀਂ, ਤੇ ਐਂ ਫੀਟਰ ਤੇ ਤੁਰ ਰਹੇ ਨੇ, ਅੱਗ ਭੱਠੀ ਤੇ ਤੁਰ ਰਹੇ ਨੇ।
ਹੂੰ। ਹੂੰ। ਇਦਾਂ ਹੀ ਆ।
ਕਿਉਂ ਤਪੀਆਂ? ਦਰਖਤ ਨਹੀਂ ਦੋਨੇ ਪਾਸੇ ਹੈਗੇ।
ਹੂੰ।
ਵੱਡੇ ਬਹੁਤ ਲਾਏ, ਘੱਟ।
ਹੂੰ।
ਜੰਗਲਾਤ ਮਹਿਕਮਾ ਆਪਣੀ ਜ਼ਿੰਮੇਵਾਰੀ ਤੋਂ ਭੱਜਾ ਆ।
ਹੂੰ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਉਸ ਮਹਿਕਮੇ ਦੇ ਸਕੰਜਾ ਕੱਸੋ, ਉਹ ਜ਼ਿੰਮੇਵਾਰੀ ਨਿਭਾਉਣ।
ਹੂੰ। ਇੱਕ ਚੀਜ਼ ਹੋਰ ਆ ਵੀ ਵੱਡੇ ਵੱਡੇ ਪੁਲ ਤਾਂ ਅਸੀਂ ਬਣਾ ਲਏ, ਵੱਡੀਆਂ ਚੌੜੀਆਂ ਸੜਕਾਂ ਕਰ ਲਈਆਂ, ਪਰ ਜਿਹੜੇ ਉੱਥੋਂ ਸੜਕ ਅ, ਤੋਂ ਕਿਨਾਰੇ ਤੋਂ ਰੁੱਖ ਪੁੱਟੇ ਗਏ, ਉਹਨਾਂ ਨੂੰ ਅਸੀਂ ਵ- ਸੰਭਾਲਣ ਦੀ ਕੋਸ਼ਿਸ਼ ਨਹੀਂ ਕੀਤੀ। ਚਲੋ ਜੇ ਉਹਨਾਂ ਨੂੰ ਮੰਨ ਲਓ ਵੱਢ ਦਿੱਤਾ ਸੀ, ਜੇ ਮੰਨ ਕੇ ਚੱਲੋ ਵੀ ਇੱਕ ਸੜਕ ਦੇ ਕਿਨਾਰੇ ਪੰਜ ਸੌ ਰੁੱਖ ਸੀਗਾ ਹਨਾ, ਉਹ ਤੋਂ ਪਹਿਲਾਂ ਕਿਉਂ ਨਾ ਅਸੀਂ ਇਹ ਕਰ ਸਕੇ ਵੀ ਜੇ ਪੰਜ ਸੌ ਰੁੱਖ ਅਸੀਂ ਵੱਢਣਾ ਤੇ ਹਜ਼ਾਰ ਦੀ ਤਿਆਰੀ ਕਰੀਏ, ਬੂਟੇ ਤਿਆਰ ਕੀਤੇ ਜਾ ਸਕਦੇ ਸੀ।
ਮੈਂ ਉਹੀ ਕਹਿ ਰਿਹਾ ਨਾ, ਜ਼ਿੰਮੇਵਾਰੀ ਸਾਰੇ ਭੱਜ ਗਏ ਨਾ, ਧਿਆਨ ਨਹੀਂ ਦਿੱਤਾ ਵੀ ਇਹ ਚੀਜ਼ਾਂ ਦੀ ਲੋੜ ਆ।
ਹੂੰ। ਧਿਆਨ ਨਹੀਂ ਦਿੱਤਾ ਹੂੰ।
ਅੱਜ ਪ੍ਰਮਾਤਮਾ ਕਲਾ ਵਰਤਾਵੇ, ਮੈਂ ਅਰਦਾਸ ਕਰਦਾ ਹਾਂ ਪਾਤਸ਼ਾਹ ਦੋ ਦਿਨ ਲਈ ਇਹਨਾਂ ਨੂੰ ਵਾਈਫਾਈ ਕਰ ਦੇ ਦਰਖਤਾਂ ਨੂੰ, ਵੀ ਵਾਈਫਾਈ ਮਿਲੂਗਾ ਦਰਖਤਾਂ ਨੂੰ, ਤੇ ਵੇਖ ਕੋਠੇ ਤੇ ਕੋਠੇ ਭਰਦੇ ਕਿ ਨਹੀਂ।
ਆਹ। ਹੂੰ। ਆਹ। ਬਿਲਕੁਲ।
ਉਹ ਗੁਰੂ ਕੋ ਆ ਜਿਹੜਾ ਫੋਨ ਦਾ ਵਾਈਫਾਈ ਚਲਾਉਣ ਵਾਸਤੇ ਟਾਵਰ ਲੱਗਦਾ ਏ, ਪਿੰਡਾਂ ਦੇ ਪਿੰਡ ਭੱਜੇ ਫਿਰਦੇ, ਸਾਡੇ ਪਿੰਡ ਟਾਵਰ ਲੱਗ ਜੇ ਰੇਂਜ ਘੱਟ ਆਉਂਦੀ ਆ।
ਆਹ। ਬਿਲਕੁਲ। ਰੇਂਜ ਘੱਟ ਆਉਂਦੀ ਆ।
ਓਏ ਉਹ ਰੇਂਜ ਨੂੰ ਕਰਨਾ ਜੇ ਸਾਹ ਦੀ ਰੇਂਜ ਨਾ ਆਈ ਤੇ।
ਸਹੀ ਆ।
ਜੇ ਸਾਹ ਹੀ ਨਾ ਆਏ ਤੇ ਰੇਂਜ ਕਰੋਗੇ?
ਹੂੰ।
ਟਾਵਰਾਂ ਨੂੰ ਟਾਵਰ ਚੜ੍ਹ ਕੇ ਤੇ ਨਹੀਂ ਸਾਹ ਲੈ ਲਓਗੇ।
ਬਿਲਕੁਲ।
ਦਰਖਤ ਥੱਲੇ ਬੇਟਾ ਸਾਹ ਆਉਣਗੇ।
ਹੂੰ।
ਨਿੰਮ, ਬੋਹੜ, ਪਿੱਪਲ, ਇਹ ਜਿਹੜੇ ਦਰਖਤ ਸਨ ਜਿਨ੍ਹਾਂ ਦੇ ਥੱਲੇ ਚੌਵੀ ਘੰਟੇ ਸਾਨੂੰ ਖੁਸ਼- ਆ, ਆਕਸੀਜਨ ਮਿਲਦੀ ਹੈ। ਨਿੰਮ ਥੱਲੇ ਪੈਣ ਦੇ ਨਾਲ ਬਜ਼ੁਰਗ ਕਹਿੰਦੇ ਵੀ ਸੌ ਬਿਮਾਰੀ ਦਾ ਇਲਾਜ ਹੋ ਜਾਂਦਾ।
ਇਦਾਂ ਹੀ ਆ।
ਨਿੰਮ ਇਹੋ ਜਿਹੀ ਇੱਕ ਕੁਦਰਤੀ ਦਾਤ ਆ ਰੱਬ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਸ ਘਰ ਵਿੱਚ ਨਿੰਮ ਹੁੰਦੀ ਹੈ ਨਾ, ਉਸ ਘਰ ਵਿੱਚ ਛੇਤੀ ਕਿਤੇ ਬਿਮਾਰੀ ਨਹੀਂ ਆਉਂਦੀ, ਕਿਉਂਕਿ ਉਹ- ਉਹ ਆਟੋਮੈਟਿਕਲੀ ਉਹਨੇ ਕੁਦਰਤੀ ਦਾਤਾਂ ਦੇ ਕੇ ਉਹਦੇ ਉਸ ਘਰ ਵਿੱਚ ਉਹਨੇ ਜਿਹੜੀਆਂ ਬੁਰਾਈਆਂ ਜਾਂ ਕਹਿ ਲਈਏ ਵੀ ਉਹ ਬੁਰੀਆਂ ਚੀਜ਼ਾਂ ਖਿੱਚ ਲੈਣੀਆਂ, ਭਾਵੇਂ ਬੁਰਾਈਆਂ ਦਾ ਉਹਨੇ ਜਿਹੜਾ ਹੱਲ ਦੇ ਦੇਣਾ ਸਾਨੂੰ।
ਹੂੰ। ਹੂੰ।
ਨਿੱਕੇ ਨਿੱਕੇ ਜ਼ਖਮ ਹੋਣੇ ਤੇ ਨਿੰਮ
ਬਹਿ ਜਾਓ ਬੇਟਾ, ਇੱਧਰ ਆਓ, ਇੱਧਰ ਆਓ, ਬਹਿ ਜਾਓ।
ਨਿੰਮ ਰਗੜ ਕੇ ਪੀ ਲੈਣੀ, ਗੋਡੇ ਤੇ ਲਾ ਲੈਣੀ।
ਹੂੰ।
ਤੇ ਇਹ ਚੀਜ਼ਾਂ ਸਾਡੀਆਂ ਅਮੋਲਕ ਦਾਤਾਂ ਸੀ ਜਿਹੜੀਆਂ ਅਸੀਂ ਗਵਾ ਲਈਆਂ।
ਹੂੰ।
ਤੀਜੀ ਗੱਲ ਆ ਗਈ ਧਰਤੀ ਦੀ।
ਆਹ।
ਧਰਤੀ ਦੇ ਬਾਰੇ ਇੱਕ ਮੈਂ ਵਿਚਾਰ ਕਰਦਾ ਸੀ ਬੈਠਾ ਕਿਸੇ ਵੀਰ ਨਾਲ, ਇੱਕ ਕੁੱਖ ਹੈ ਮਾਂ ਦੀ, ਜਿਹਦੀ ਕੁੱਖ ਸਾਡਾ ਜਨਮ ਹੁੰਦਾ।
ਆਹ। ਬਿਲਕੁਲ।
ਅੱਜ ਜੇ ਮੈਂ ਗੱਲ ਕਹਾਂ ਤੇ ਸੌ ਮਗਰ ਪਚੱਤਰ ਸਾਡੀਆਂ ਭੈਣਾਂ ਜਦੋਂ ਬੱਚਾ ਜਨਮ ਲੈਂਦਾ ਹੈ ਤੇ ਵੱਡੇ ਆਪਰੇਸ਼ਨ ਨਾਲ ਹਸਪਤਾਲਾਂ 'ਚ ਹੁੰਦਾ ਹੈ।
ਹੂੰ। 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 ਹੂੰ।
ਉਹਦੇ ਪਿੱਛੇ ਕਾਰਨ ਸਾਡੀ ਖੁਰਾਕ ਨਹੀਂ ਹੋਈ ਰਹੀ, ਸਾਡੀ ਮਾਂ ਦੀ ਉਹ ਤਾਕਤ ਨਹੀਂ ਹੋਈ ਰਹੀ, ਜਿਹਦੇ ਕਰਕੇ ਬੱਚਾ ਪੈਦਾ ਕਰਨ ਵਾਸਤੇ ਉਹਨੂੰ ਮੁਸ਼ਕਲ ਆਉਂਦੀ ਹੈ।
ਖੁਰਾਕ ਨਹੀਂ। ਹੂੰ।
ਇੱਕ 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 ਸੋਚਣ ਵਾਲਾ ਵਿਸ਼ਾ ਹੈ ਵੀ ਵੀ ਸਾਡੀਆਂ ਪਹਿਲੀਆਂ ਮ- ਮਾਤਾਵਾਂ ਜਿਹੜੀਆਂ ਨੇ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਸਾਹਮਣਾ ਕਰਨਾ ਪੈਂਦਾ, ਪਰ ਅੱਜ ਹਸਪਤਾਲ ਵਿੱਚ ਬੱਚਾ ਪੈਦਾ ਹੁੰਦਾ ਹੈ।
ਸਹੀ ਹੈ, ਸਹੀ ਹੈ। ਬਿਲਕੁਲ। ਬਿਲਕੁਲ।
ਉਹ ਕੁੱਖ ਕਿਤੇ ਨਾ ਕਿਤੇ ਸਾਡੀਆਂ ਆਪਣੀਆਂ ਅੰਦਰੂਨੀ ਖੁਰਾਕਾਂ ਕਰਕੇ ਕਿਤੇ ਨਾ ਕਿਤੇ ਉਹਨੂੰ ਜਿਹੜਾ ਉਹ ਮੁਸ਼ਕਲ ਵਿੱਚ ਖੜਾ ਹੋਣਾ ਪਿਆ।
ਹੂੰ। ਬਿਲਕੁਲ।
ਇਸੇ ਤਰ੍ਹਾਂ ਧਰਤੀ ਮਾਂ ਦੀ ਕੁੱਖ ਹੈ, ਜਿਹਦੇ ਵਿੱਚ ਹਲ ਵਾਹਿਆ ਜਾਂਦਾ ਜਦੋਂ, ਫਿਰ ਉਹ ਹਿੱਕ ਪਾੜਦੀ ਉਹਦੀ, ਉਹਦੇ ਚ ਬੀਜ ਪੈਂਦਾ ਹੈ, ਬੀਜ ਉੱਗਰ ਕੇ ਬਾਹਰ ਆਉਂਦਾ ਹੈ।
ਹੂੰ। ਆਹ। ਆਹ।
ਤੇ ਅੱਜ ਉਹ ਮਾਂ ਵਾਂਗੂ ਜਿਹੜੀ ਕੁੱਖ ਧਰਤੀ ਦੀ ਹੈ, ਉਹਨੂੰ ਅੱਗ ਲਾ ਲਾ ਕੇ, ਜ਼ਹਿਰੀਲੀਆਂ ਸਪਰੇਹਾਂ ਰੇਹਾਂ ਪਾ ਪਾ ਕੇ ਉਸ ਕੁੱਖ ਦਾ ਸੱਤਿਆਨਾਸ਼ ਮਾਰ ਦਿੱਤਾ, ਉਹਦੇ ਚ ਬੀਜ ਨਹੀਂ ਪੈਦਾ ਹੋ ਰਿਹਾ।
ਆਹ। ਹਾਂ। ਜੀ। ਹੂੰ।
ਤੁਹਾਨੂੰ ਸ਼ਾਇਦ ਯਾਦ ਹੋਵੇ, ਤੁਸੀਂ ਇਸ ਗੱਲ ਦਾ ਸ਼ਾਇਦ ਧਿਆਨ ਦਿੱਤਾ ਹੋਊਗਾ, ਤੁਸੀਂ ਇਸ ਮੀਡੀਆ ਨਾਲ ਜੁੜੇ ਹੋਏ ਹੋ, ਵੀ ਸ਼ਾਇਦ ਮੈਨੂੰ ਅਹ, ਮਾਲਵੇ ਵਾਲੇ ਪਾਸੇ ਦੂਰ, ਮਾਲਵੇ ਵਾਲੇ ਪਾਸੇ ਦੂਰ ਖੇਤਰ ਦੇ ਉੱਤੇ ਜਿਹੜਾ ਵਾ ਉਹ ਇੱਕ ਪਤਾ ਨਹੀਂ ਪੰਜਾਹ ਤੋਂ ਕਿ ਸੌ ਕਿੱਲਾ ਵਾੜ ਲਾ ਦਿੱਤੀ ਗਈ ਤਾਂ ਅਹ, ਕ- ਪੈਲੀ ਨੂੰ।
ਹੂੰ ਹੂੰ। ਜੀ। ਹਾਂ। ਹਾਂ।
ਉਹਦਾ ਕਾਰਨ ਤਾਰ ਲਾਉਣ ਦਾ ਕਾਰਨ ਇਹ ਆ ਵੀ ਉਹ ਪੈਲੀ ਵਿੱਚ ਬੰਦਾ ਨੰਗੇ ਪੈਰੀਂ ਚੱਲਦੇ ਕੈਂਸਰ ਹੋ ਜਾਂਦੀ, ਇੰਨੀ ਧਰਤੀ ਜ਼ਹਿਰੀਲੀ ਹੋ ਗਈ ਉਹ।
ਹਾਂ। ਓਹੋ। ਓਹੋ।
ਹੁਣ ਇਹ ਦਾਤਾਂ ਰੱਬ ਦੀਆਂ ਨੇ ਨਾ।
ਬਿਲਕੁਲ।
ਤੁਸੀਂ ਸਵਾਲ ਕੀਤਾ ਸੀ ਵੀ ਕੀ ਮੁੱਕ ਜਾਣਗੀਆਂ?
ਹਾਂ।
ਉਹ ਭਾਈ ਮੁੱਕਣ ਦਾ ਮਤਲਬ ਆ ਵੀ ਜਦੋਂ ਬੇਕਦਰੀ ਕਰੀ ਜਾਓਗੇ ਤੇ ਅਕਸਰ ਪੀੜ੍ਹੀਆਂ ਦਰ ਪੀੜ੍ਹੀਆਂ ਜਿਹੜੀਆਂ ਨੇ ਉਹ ਤੁਹਾਡਾ ਪੈਸਾ ਤੇ ਸਾਂਭ ਲੈਣਗੀਆਂ।
ਹੂੰ। ਹੂੰ।
ਤੇ ਆਹ ਚੀਜ਼ਾਂ ਇਹ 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 ਤਾਂ ਰੱਬ ਦੀ ਦਾਤਾਂ ਨੇ ਨਾ।
ਹੂੰ। ਪਾਣੀ ਬਚਾਇਆ ਜਾ ਸਕਦਾ, ਬਣਾਇਆ ਨਹੀਂ ਜਾ ਸਕਦਾ।
ਨਾ ਬਚਾਇਆ ਜਾ ਸਕਦਾ, ਬਣਨਾ ਨਹੀਂ।
ਹੂੰ। ਹੂੰ।
ਅਗਲੀ ਗੱਲ ਹਵਾ, ਨਕਲੀ ਆਕਸੀਜਨ, ਕਰੋਨਾ ਕਾਲ ਦੇ ਵਿੱਚ ਪਈਆਂ ਸੀ ਨੀ ਬਿਪਤਾ, ਬਿਪਤਾ ਪਈ ਸੀ ਨਾ।
ਬਿਲਕੁਲ। ਆਹ। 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 ਸਿਲੰਡਰ ਵੇਖ ਕੇ, ਬਿਲਕੁਲ। ਹੂੰ।
ਇਤਿਹਾਸਕਾਰ ਕਹਿੰਦੇ ਵੀ ਤੁਹਾਡੇ ਬੱਚੇ ਬੈਗ ਘੱਟ ਪਾਉਣਗੇ ਤੇ ਮੁੰਡਾ ਸਿਲੰਡਰ ਵੱਧ ਪਾਉਣਗੇ।
ਹੂੰ।
ਤੇ ਸਿਲੰਡਰ ਕਿੰਨਾ ਚਿਰ ਚੱਲੂ?
ਆਹ।
ਹੁਣ ਘਰਾਂ ਦੇ ਕੰਮ ਸਿਲੰਡਰਾਂ ਤੇ ਚੱਲਣ ਲੱਗ ਪਏ ਨਾ, ਤੇ ਕਿੰਨੀ ਮੁਸ਼ਕਲ ਹੁੰਦੀ ਸਿਲੰਡਰ ਮੁੱਕੇ ਦਾ, ਹਜ਼ਾਰ ਰੁਪਏ ਦਾ ਹੈ।
ਹੂੰ। ਬਿਲਕੁਲ ਬਿਲਕੁਲ।
ਤੇ ਮਾੜੇ ਬੰਦੇ ਨੂੰ ਵਕਤ ਪਿਆ ਹੁੰਦਾ, ਤੇ ਉਹ ਕਿੰਨੇ ਦਾ ਭਰਨਾ ਪਊਗਾ ਦੱਸਦਾ ਕੋਈ?
ਬਿਲਕੁਲ।
ਤੇ ਕਿਤਨਾ ਵਕਤ ਕਿਵੇਂ ਕਿਵੇਂ ਯਾਰ ਸੋਚ ਕੇ ਤਾਂ ਵੇਖੋ, ਰੌਂਗਟੇ ਖੜੇ ਹੋ ਜਾਂਦੇ ਆ, ਸਰੀਰ ਇੱਕ ਦੀਆਂ ਹਰਕਤ 'ਚ ਆ ਜਾਂਦਾ ਵੀ ਇਹ ਚੀਨੇ ਚੀਜ਼ਾਂ ਨਾ ਸਾਂਭੀਆਂ ਕਿੱਧਰ ਨੂੰ ਜਾਵਾਂਗੇ।
ਹੂੰ। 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 ਹੂੰ।
ਇਸ ਕਰਕੇ ਇੱਕੋ ਹੀ ਅਪੀਲ ਹੈ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਗੁਰੂ ਨਾਨਕ ਸਾਹਿਬ ਜੀ ਨੇ ਸਾਨੂੰ ਅਮੋਲਕ ਦਾਤਾਂ ਨੂੰ ਸਾਂਭਣ ਦੀ ਗੱਲ ਕੀਤੀ ਹੈ।
ਹੂੰ। ਹੂੰ। ਬਿਲਕੁਲ।
ਪੜਨ ਤੱਕ ਨਹੀਂ, ਸਾਂਭਣ ਤੱਕ ਸੀਮਿਤ ਰਹੀਏ, ਸਾਂਭੀਏ ਇਹਨਾਂ ਨੂੰ।
ਹੂੰ। ਹੂੰ।
ਮੈਂ ਅੱਗੇ ਗੱਲ ਕੀਤੀ ਸੀ ਵੀ ਪਾਲਦਾ ਉਹ ਆ ਪਰਮਾਤਮਾ, ਪਾਲਣ ਵਾਲੇ ਨਾਲ ਸਾਨੂੰ ਆਪਣੇ ਆਪ ਨੂੰ ਸਾਂਭਣ ਦੀ ਆਦਤ ਸਿੱਖਣੀ ਪੈਣੀ ਹੈ।
ਜੀ। ਬਿਲਕੁਲ।
ਜੇ ਤਿੰਨੇ ਚੀਜ਼ਾਂ ਤੁਸੀਂ ਨਹੀਂ ਸਾਂਭੋਗੇ ਤਾਂ ਇਹਨਾਂ ਦੀ ਸੀਮਾ ਇੱਕ ਦਿਨ ਤੁਹਾਨੂੰ ਮੁਸ਼ਕਲ 'ਚ ਖੜੀ ਕਰੂਗੀ, ਮੁਸ਼ਕਲ 'ਚ ਖੜੀ ਕਰੂਗੀ।
ਹੂੰ। ਹੂੰ।
ਪਾਣੀ ਦਾ ਤਲ ਦਿਨੋਂ ਦਿਨ ਦਿਨੋਂ ਦਿਨ ਦਿਨੋਂ ਦਿਨ ਘਟਦਾ ਜਾ ਰਿਹਾ,
ਜੀ।
ਤੇ ਜਦੋਂ ਅਸੀਂ ਘਟਦੀ ਚੀਜ਼ ਨੂੰ ਨਹੀਂ ਧਿਆਨ ਦੇ ਰਹੇ ਫਿਰ ਮੁੱਕਣ ਵਾਲੇ ਪਾਸੇ ਵੀ ਆਜੂ।
ਹੂੰ। ਮੁੱਕਣ ਵਾਲੇ ਪਾਸੇ ਹੋ ਗਈ।
ਸੋ ਸਾਡੇ ਬੱਚਿਆਂ ਦੇ ਕੋਲ ਪੈਸਾ ਸਾਧ ਸੰਗਤ ਜੀ ਬਹੁਤ ਹੋਊ, ਸੋਨੇ ਦੇ ਘਰ ਹੋਣਗੇ।
ਹੂੰ।
ਮੈਂ ਜਿਵੇਂ ਪਹਿਲਾਂ ਗੱਲ ਕੀਤੀ ਵੀ ਇੰਨਾ ਕੁ ਪੈਸਾ ਸਾਡੇ ਕੋਲ ਆ ਜਾਊਗਾ, ਠੀਕ ਹੈ, ਪਰ ਉਹਨਾਂ ਕੋਲ ਜੀਵਤ ਰਹਿਣ ਲਈ ਤਿੰਨੇ ਚੀਜ਼ਾਂ ਨਾ ਹੋਣਗੀਆਂ ਤਾਂ ਤੁਸੀਂ ਸੋਚ ਕੇ ਵੇਖੋ ਵੀ ਬੰਦਾ ਪਿੰਜਰ ਬਣ ਜੂ, ਧਰਤੀ ਬੰਜਰ, ਹਵਾ ਖਤਮ ਹੋ ਰਹੀ ਹੈ, ਹੋ ਗਈ।
ਹੂੰ। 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 ਬਿਲਕੁਲ। ਹੂੰ। ਹੂੰ। ਸਹੀ। ਹੂੰ। ਹੂੰ। ਹੂੰ।
ਸਾਹ ਲੈਣ 'ਚ ਆਕਸੀਜਨ ਸਾਡੇ ਵਾਸਤੇ ਜਿਹੜਾ ਸਾਨੂੰ ਚੰਗੀ ਤਰ੍ਹਾਂ ਨਹੀਂ ਸਾਹ ਮਿਲ ਰਿਹਾ, ਸਾਹ ਦੀਆਂ ਬਿਮਾਰੀਆਂ ਜ਼ਿਆਦੀਆਂ ਨਹੀਂ।
ਬਿਲਕੁਲ ਸਹੀ।
ਜਿਹਨੂੰ ਪੁੱਛੋ ਮੇਰਾ ਸਾਹ ਦੀ ਬਿਮਾਰੀ ਕਿਉਂ ਆ ਹੀ ਨਹੀਂ ਰਿਹਾ ਚੰਗੀ ਤਰ੍ਹਾਂ।
ਹਾਂ ਹਾਂ। ਆ ਹੀ ਨਹੀਂ ਰਿਹਾ।
ਇਸ ਕਰਕੇ ਇੱਕੋ ਹੀ ਬੇਨਤੀ ਮੈਂ ਕਰਦਾ ਸਾਧ ਸੰਗਤ ਜੀ, ਗੁਰੂ ਨਾਨਕ ਦਾ ਕੂਕਰ ਹੋਣ ਦੇ ਬਾਬਤ ਵੀ ਗੁਰੂ ਨਾਨਕ ਸਾਹਿਬ ਦੀ ਗੱਲ ਨੂੰ ਘਰ ਘਰ ਵਿੱਚ ਲਿਖ ਕੇ ਲਾ ਲਓ।
ਹਾਂ।
ਇਹ ਸ਼ਲੋਕ ਸਾਰਿਆਂ ਦੇ ਘਰੇ ਉੱਥੇ ਲੱਗਣਾ ਚਾਹੀਦਾ ਜਿੱਥੇ ਸਾਰਿਆਂ ਦਾ ਧਿਆਨ ਪੈਂਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਬਿਲਕੁਲ। ਹਾਂ।
ਤੇ ਹਰੇਕ ਇਨਸਾਨ ਪਰਨ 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 ਕਰੇ। ਮੈਂ ਕਹਿ ਨਹੀਂ ਰਿਹਾ ਮੈਂ ਆਪ ਜ਼ਿੰਮੇਵਾਰ ਬਣਨਾ ਹੈ, ਮੈਂ ਇਕੱਲਾ ਮੀਡੀਆ ਨਹੀਂ ਰੌਲਾ ਨਹੀਂ ਪਾ ਰਿਹਾ ਪਾਣੀ ਬਚਾ ਲਓ, ਪਹਿਲਾਂ ਮੈਂ ਆਪਣੀ ਜ਼ਿੰਮੇਵਾਰੀ ਨਿਭਾਵਾਂ, ਕਿਉਂਕਿ ਮੇਰੇ ਹੀ ਬੱਚੇ ਨੇ ਤੇ ਮੈਂ ਵੀ ਅੱਗੇ ਵਧਣਾ ਨਾ ਆਪਣੇ ਬੱਚਿਆਂ ਲਈ।
ਹੂੰ। ਹਾਂ। ਹਾਂ। ਬਿਲਕੁਲ। ਬਿਲਕੁਲ। ਜੀ।
ਹਰ ਇੱਕ ਦੇ ਘਰ ਵਿੱਚ ਔਲਾਦ ਹੈ, ਹਰ ਇੱਕ ਦਾ ਪਰਿਵਾਰ ਹੈ, ਤੇ ਹਰ ਇੱਕ ਇਨਸਾਨ ਜ਼ਿੰਮੇਵਾਰ ਬਣੇ।
ਹੂੰ।
ਘਰਾਂ ਦੇ ਲੋਕ ਆਪਣੇ ਪਾਣੀ ਦੀ ਵਰਤੋਂ ਨੂੰ ਸੰਯਮ 'ਚ ਲੈ ਕੇ ਆਉਣ, ਠੀਕ ਹੈ।
ਹੂੰ। ਹੂੰ।
ਜਿਹੜੇ ਕਿਸਾਨ ਵੀਰ ਨੇ ਉਹ ਵੀ ਆਪਣੀ ਫਸਲ ਦਾ ਬਦਲਾਅ ਲੱਭਣ, ਕੁਝ ਸਮੇਂ ਲਈ ਲੱਭ ਲੈਣ ਵੀ ਕਈ ਕਿਵੇਂ ਆਪਾਂ ਹੋਰ ਹੱਲ ਕਰ ਸਕਦੇ ਹਾਂ।
ਹੂੰ ਬਿਲਕੁਲ ਹੂੰ
ਜਿਹੜੇ ਦੇਸ਼ਾਂ ਨੂੰ ਅਸੀਂ ਆਪਣੇ ਮਾਲ ਸਪਲਾਈ ਕਰਦੇ ਹਾਂ, ਖਾਸ ਕਰਕੇ ਝੋਨਾ ਸਪਲਾਈ ਕਰਦੇ ਹਾਂ, ਉਹ ਤਾਂ ਰਾਜ ਕਰ ਰਹੇ ਨੇ, ਉਹਨਾਂ ਕੋਲ ਤੇ ਵਾਤਾਵਰਨ ਸੋਹਣਾ ਹੈ, ਉਹਨਾਂ ਦਾ ਆਪਣਾ ਵਾਤਾਵਰਨ ਬਚਾ ਲਿਆ।
ਹੂੰ ਬਿਲਕੁਲ ਹੂੰ ਹੂੰ ਹੂੰ
ਤੇ ਅਸੀਂ ਕੇਵਲ ਦੂਸਰਿਆਂ ਨੂੰ ਆਪਣਾ ਜਿਹੜਾ ਉਜਾੜਾ ਨਾ ਕਰੀਏ।
ਬਿਲਕੁਲ
ਠੀਕ ਆ, ਅਸੀਂ ਦੂਸਰਿਆਂ ਨੂੰ ਪਾਲਣ ਲਈ ਸਾਨੂੰ ਗੁਰੂ ਨਾਨਕ ਨੇ ਇੱਕ ਸਿੱਖੀ ਦਿੱਤੀ ਹੈ, ਪਰ ਆਪਣਾ ਵੀ ਖਿਆਲ ਰੱਖੀਏ ਨਾ, ਦੂਜੇ ਨੂੰ ਪਾਲਦੇ ਪਾਲਦੇ ਆਪ ਨਾ ਉਜੜ ਜਾਈਏ।
ਹੂੰ ਹੂੰ ਹੂੰ
ਸੋ ਇਸ ਕਰਕੇ ਗੁਰੂ ਨਾਨਕ ਦੀ ਦਾਤਾਂ ਨੇ ਇਹ ਮੁੱਕਣਗੀਆਂ, ਜ਼ਰੂਰ ਮੁੱਕਣਗੀਆਂ ਜੇ ਨਹੀਂ ਸਾਂਭਾਂਗੇ।
ਹੂੰ ਸੰਭਾਲ ਲਓ, ਰੁੱਖ ਲਗਾਓ, ਜੀਵਨ ਬਚਾਓ।
ਸੰਭਾਲ ਲਓ, ਰੁੱਖ ਬਚਾਉਂਗੇ, ਰੁੱਖ ਤੇ ਮਨੁੱਖ, ਪਾਣੀ ਤੇ ਕਹਾਣੀ।
ਹੂੰ ਬਿਲਕੁਲ ਬਿਲਕੁਲ
ਜੇ ਪਾਣੀ ਮੁੱਕ ਗਿਆ ਤੇ ਖਤਮ ਕਹਾਣੀ ਜੀਵਨ ਦੀ। ਵੇਖੋ ਤੁਸੀਂ ਦਸ ਦਿਨ ਰੋਟੀ ਨਾ ਨਾ ਖਾਓ, ਕੋਈ ਚੱਕਰ ਨਹੀਂ, ਰਹਿ ਸਕਦਾ ਬੰਦਾ ਵੀਹ ਦਿਨ, ਪੰਜਾਹ ਦਿਨ, ਸੌ ਦਿਨ ਬੰਦਾ ਰਹਿ ਜਾਂਦਾ, ਪਰ ਕਿਵੇਂ?
ਆਹ ਜੀ ਬਿਲਕੁਲ ਰਹਿ ਜਾਂਦਾ।
ਪਾਣੀ ਘੁੱਟ ਭਰ ਭਰ ਕੇ।
ਹੂੰ
ਪਾਣੀ ਨਹੀਂ ਹੈਗਾ ਤੇ ਸੋਨੇ ਦੀ ਥਾਲੀ 'ਚ ਬਹੁਤ ਪਦਾਰਥ ਸਵਾਦਲਾ ਪਿਆ ਹੋਇਆ, ਕਿਵੇਂ ਖਾਓਗੇ?
ਹੂੰ ਨਹੀਂ ਖਾਓ।
ਪਾਣੀ ਨਹੀਂ ਹੈਗਾ।
ਬਿਲਕੁਲ।
ਪਹਿਲਾਂ ਪਾਣੀ ਜੀਉ ਹੈ ਜੇ ਧਰਿਆ ਸਭ ਕੋਏ।
ਆਹ ਆਹ
ਇਹ ਸ਼ਲੋਕ ਪਾਵਨ ਗੁਰੂ ਪਾਣੀ ਵਾਲਾ ਸ਼ਲੋਕ ਆਪਣੇ ਘਰਾਂ ਦੇ ਤਖਤੀਆਂ ਬਣਾ ਕੇ ਸੋਹਣਾ ਵੱਡਾ ਕਰਕੇ ਲਾ ਕੇ ਥੱਲੇ ਬੇਨਤੀ ਕਰੋ, ਪਾਤਸ਼ਾਹ ਸਾਂਭਣ ਦੀ ਜਾਚ ਆ ਜੇ, ਸਾਡੇ ਬੱਚੇ ਚੰਗਾ ਜੀਵਨ ਬਸਰ ਕਰ ਲੈਣ, ਉਹ ਇਸ ਧਰਤੀ ਉੱਤੇ ਰਹਿ ਕੇ, ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ।
ਹੂੰ ਹੂੰ ਬਿਲਕੁਲ ਆਹ ਹੂੰ
ਮੈਂ ਪਰਸੋਂ ਚੌਥ ਵਿਚਾਰ ਵੀ ਕੀਤੀ ਸੀ ਦੀਵਾਨ ਦੇ ਵਿੱਚ ਵੀ ਪੰਜਾਬ ਵਰਗੀ ਧਰਤੀ ਕਿਤੇ ਨਹੀਂ ਹੈਗੀ।
ਬਿਲਕੁਲ।
ਤੁਸੀਂ ਜਿਹੜੇ ਮਰਜ਼ੀ ਦੇਸ਼ 'ਚ ਚਲੇ ਜਾਓ ਤੇ ਜਦੋਂ ਤੁਸੀਂ ਉਹ ਦੇਸ਼ 'ਚੋਂ ਘੁੰਮ ਕੇ ਆਣਗੇ, ਪੰਜਾਬ 'ਚ ਆਉਂਗੇ, ਤੁਹਾਡੇ ਮੂੰਹ 'ਚ ਇੱਕ ਲਫ਼ਜ਼ ਨਿਕਲੂਗਾ ਵੀ ਪੰਜਾਬ ਵਰਗੀ ਧਰਤੀ ਕਿਤੇ ਨਹੀਂ।
ਹੂੰ ਹੂੰ ਬਿਲਕੁਲ
ਕਿਉਂ? ਕਿਉਂਕਿ ਇੱਥੇ ਗੁਰੂਆਂ ਦੀ ਬਖਸ਼ਿਸ਼ ਹੈ, ਇੱਥੇ ਗੁਰੂਆਂ ਨੇ ਪ੍ਰਕਾਸ਼ ਕੀਤੇ ਹੈ, ਇੱਥੇ ਪੀਰਾਂ, ਇੱਥੇ ਗੁਰੂ ਦੇ ਯੋਧਿਆਂ ਨੇ ਜਨਮ ਲਏ ਹੈ, ਸ਼ਹੀਦੀਆਂ ਦੇ ਜਾਮ ਪੀਤੇ ਨੇ, ਇੱਕ ਇੱਕ ਚੱਪੇ ਚੱਪੇ ਤੇ ਸ਼ਹੀਦ ਦਾ ਖੂਨ ਡੁੱਲਿਆ ਹੋਇਆ ਹੈ।
ਆਹ ਹੂੰ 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 ਜੀ
ਇਹ ਧਰਤੀ ਬੜੀ ਉਪਜਾਊ ਤੇ ਬੜੀ ਸ਼ੋਭਨੀਕ ਤੇ ਬੜੀ ਚੜ੍ਹਦੀ ਕਲਾ ਵਾਲੀ ਹੈ। ਇਸ ਧਰਤੀ ਨੂੰ ਅੱਜ ਬੰਜਰ ਬਣਾਉਣ ਲਈ ਸਰਕਾਰਾਂ ਵੀ ਜ਼ਿੰਮੇਵਾਰ ਨੇ, ਖੁਦ ਅਸੀਂ ਵੀ ਜ਼ਿੰਮੇਵਾਰ ਹਾਂ, ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈ ਤੇ ਜੰਗਲਾਤ ਮਹਿਕਮਾ, ਤੇ ਮੈਂ ਫੇਰ ਕਹਾਂ ਵੀ ਜੰਗਲਾਤ ਮਹਿਕਮਾ ਬਣਿਆ ਪਿਆ ਅੱਜ ਤੱਕ।
ਹੂੰ ਹੂੰ ਬਿਲਕੁਲ।
ਮੈਂ ਅੱਗੇ ਸਾਡੇ ਸਮੇਂ ਦੇ ਵਿੱਚ ਅਸੀਂ ਮੈਂ ਵੀ ਪੱਚੀ ਸਾਲ ਪਹਿਲਾਂ ਵੇਖਦਾ ਹੁੰਦਾ ਸੀ ਵੀ ਜਦੋਂ ਸੜਕ ਟੁੱਟੀ ਹੁੰਦੀ ਸੀ ਨਾ ਕਿਤੇ, ਤੇ ਉਹ ਕੁਝ ਵੀਰਾਂ ਦੀ ਡਿਊਟੀ ਹੁੰਦੀ ਸੀ ਜਿਹੜੇ ਜੰਗਲਾਤ ਮਹਿਕਮੇ 'ਚ, ਉਹਨਾਂ ਨੇ ਕਦੀ ਮਿੱਟੀ ਪਾ ਦੇਣੀ, ਕਦੀ ਮਾੜਾ ਮੋਟਾ ਉਹਨੂੰ ਕਰ ਦੇਣਾ ਵੀ ਮਾੜੀ ਮੋਟੀ ਰਿਪੇਅਰ ਹੁੰਦੀ ਰਹਿਣੀ।
ਹੂੰ ਹੂੰ ਜੀ ਬਿਲਕੁਲ
ਹੁਣ ਤਾਂ ਸੜਕਾਂ ਟੁੱਟ ਗਈਆਂ, ਕੋਈ ਮਿੱਟੀ ਪਾਉਣਾ ਲੱਭ ਵੇਂਦੇ ਨਹੀਂ ਆਪਾਂ, ਤੇ ਸਰਕਾਰ ਦਾ ਕੋਈ ਧਿਆਨ ਹੀ ਨਹੀਂ ਬਣਾ, ਮਹਿਕਮੇ ਨੂੰ ਚੁੱਕ ਕੇ ਤਨਖਾਹ ਲੈ ਰਹੇ ਨੇ।
ਸਹੀ ਹੈ। ਬਿਲਕੁਲ ਬਿਲਕੁਲ। ਸੋ
ਇਸ ਕਰਕੇ ਭਾਈ ਆਓ ਅਖੀਰ ਦੇ ਉੱਤੇ ਇਹੋ ਬੇਨਤੀ, ਵਾਤਾਵਰਨ ਤੇ ਹਵਾ, ਪਾਣੀ ਤੇ ਧਰਤੀ ਦੀ ਕੁੱਖ ਬਹੁਤ ਜ਼ਰੂਰੀ ਜੀ।
ਜੀ ਹੂੰ ਬਚਾ ਲਓ।
ਘੱਟ ਬੀਜ ਲਓ, ਘੱਟ ਝਾੜ ਲੈ ਲਓ, ਤੁਹਾਨੂੰ ਆਨੰਦ ਆਊਗਾ।
ਹੂੰ ਹੂੰ ਹੂੰ
ਬੱਚੇ ਬਚਾਉਣੇ ਤੇ ਝਾੜ ਘਟਾ ਲਓਗੇ ਤੇ ਬੱਚੇ ਬਚ ਜਾਣਗੇ, ਝਾੜ ਵਧਾਉਂਦਿਆਂ ਤਾਂ ਬੱਚੇ ਨਾ ਕਿਤੇ ਘਟਾ ਕੇ ਬਹਿ ਜਾਓ।
ਹੂੰ ਹੂੰ ਬਿਲਕੁਲ ਜੀ ਜੀ
ਕੀ ਕਰਨਗੇ ਬੱਚੇ ਬੈਠੇ ਤੁਹਾਡਿਆਂ ਨੂੰ ਮੈਂ ਇੱਕੋ ਫਿਰ ਬੇਨਤੀ ਕਰਾਂ, ਲਾਹਨਤਾਂ ਪਾਉਣਗੇ।
ਬਿਲਕੁਲ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ। ਸੋ ਮੇਰਾ ਖਿਆਲ ਵੀ ਗੱਲ ਤਾਂ ਸਮਝ ਆ ਹੀ ਗਈ ਹੋਣੀ ਆ ਕਿ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ, ਕਿਉਂਕਿ ਇਹ ਮਸਲਾ ਇੱਕ ਜਾਣੇ ਦਾ ਨਹੀਂ, ਇਹ ਮਸਲਾ ਪੂਰੇ ਪੰਜਾਬ ਦਾ ਮਸਲਾ ਹੈ ਤੇ ਉਹ ਦਿਨ ਦੂਰ ਨਹੀਂ ਹੈ ਜਦੋਂ ਇਹ ਪਾਣੀ ਜਿਹੜਾ ਵਾਕਈ ਮੁੱਕ ਸਕਦਾ। ਕੋਈ ਸਮਾਂ ਹੁੰਦਾ ਸੀਗਾ ਪਹਿਲਾਂ ਅਸੀਂ ਗੱਲਬਾਤ ਕਰਦੇ ਹੁੰਦੇ ਹਾਂ ਮੋਬਾਈਲ ਦੀ ਕਿ ਇੱਕ ਨਾ ਇਹੋ ਜਿਹਾ ਅ, ਪੁਰਜਾ ਆਉਣ ਵਾਲਾ ਵਾ ਜਿਹਦਾ ਤੁਸੀਂ ਦੇਸਾਂ ਵਿਦੇਸ਼ਾਂ ਵਿੱਚ ਬੈਠੇ ਗੱਲ ਕਰ ਸਕਦੇ ਹੋ ਕਾਲ ਤੇ, ਤੇ ਬਿਨਾਂ ਤਾਰ ਤੋਂ। ਤੇ ਕਈਆਂ ਨੇ ਹੱਸਣਾ, ਲੈ ਇਦਾਂ ਕਦੀ ਹੋ ਸਕਦਾ, ਇਹਨਾਂ ਦਾ ਤਾਂ ਦਿਮਾਗ ਹਿੱਲ ਗਿਆ। ਬਾਅਦ ਚ ਮੋਬਾਈਲ ਆਇਆ, ਫਿਰ ਵੱਡਾ ਮੋਬਾਈਲ ਆ ਗਿਆ ਜਿਹਦੇ ਵਿੱਚ ਆਪਾਂ ਇਹ ਗੱਲ ਕਹੀ ਕਿ ਭਾਈ ਹੁਣ ਜਿਹੜਾ ਮੋਬਾਈਲ ਆਉਣ ਵਾਲਾ ਉਹ ਚ ਫੋਟੋ ਵੀ ਦਿਸਿਆ ਕਰੂਗੀ। ਪਰ ਕਈਆਂ ਨੇ ਇਸ ਚੀਜ਼ ਦਾ ਵੀ ਮਜ਼ਾਕ ਸਮਝਣਾ ਵੀ ਨਹੀਂ ਯਾਰ, ਇਹ ਤਾਂ ਇੱਕ ਹਾਸੋਹੀਣੀ ਜਿਹੀ ਗੱਲ ਹੈ ਵੀ ਬਿਨਾਂ ਤਾਰ ਤੋਂ ਬ- ਆਵਾਜ਼ ਆ ਸਕਦੀ ਹੈ, ਫੋਟੋ ਆ ਸਕਦੀ ਹੈ, ਇਹ ਕਿਵੇਂ ਹੋ ਸਕਦਾ? ਭਾਈ ਇਹ ਹੋਇਆ ਨਾ, ਮੋਬਾਈਲ ਆਇਆ, ਇੰਟਰਨੈਟ ਦਾ ਸਮਾਂ ਆਇਆ ਤੇ ਪਾਣੀ ਜਿਹੜਾ ਧਰਤੀ ਤੇ ਥੱਲੇ ਜਾ ਰਿਹਾ ਇਹ ਵੀ ਹੋਣ ਵਾਲਾ ਜੇ। ਸੁਧਾਰ ਕਰ ਲਓ, ਧਰਤੀ ਦੀ ਕੁੱਖ ਬਚਾ ਲਓ। ਸਾਡੇ ਕਿਸਾਨ ਭਰਾ ਅਕਸਰ ਇਹ ਵੀ ਬਹਾਨਾ ਬਣਾਉਂਦੇ ਵੀ ਸਰਕਾਰ ਐਮਐਸਪੀ ਦੇਵੇ, ਬਦਲਾਅ ਦੇਵੇ, ਫਸਲਾਂ ਫਸਲਾਂ ਦੇ ਵਿੱਚ ਭਿੰਨਤਾ ਦੇਵੇ, ਮੰਡੀਕਰਨ ਦੀ ਕੋਈ ਗੱਲਬਾਤ ਜਿਹੜੀ ਉਹ ਅ, ਹੋਵੇ ਤਾਂ ਅਸੀਂ ਬਦਲਾਅ ਵਾਲੇ ਪਾਸੇ ਵੀ ਆਈਏ, ਫਸਲਾਂ ਦੂਜੇ ਪਾਸੇ ਵਿੱਚ ਹੀ ਆਈਏ, ਫਸਲਾਂ ਦੇ ਚੱਕਰ ਚੋਂ ਨਿਕਲੀਏ, ਅ, ਜਿਹੜੀਆਂ ਰਵਾਇਤੀ ਫਸਲਾਂ ਨੇ। ਭਾਈ ਠੀਕ ਹੈ, ਸਰਕਾਰ ਆਪਣੀ ਜਗ੍ਹਾ ਤੇ ਗਲਤ ਹੋ ਸਕਦੀ ਹੈ, ਸਰਕਾਰ ਤਾਂ ਗਲਤ ਹੈਗੀ ਹੈ, ਸਰਕਾਰ ਬਣਾਉਂਦੇ ਵੀ ਤਾਂ ਆਪਾਂ ਹੀ ਆ। ਪਰ ਇੱਕ ਗੱਲ ਹੋਰ ਜ਼ਰੂਰ ਕਰਿਓ ਵੀ ਜੇ ਸਰਕਾਰ ਗਲਤ ਹੈ ਇਹਦਾ ਮਤਲਬ ਇਹ ਤਾਂ ਨਹੀਂ ਨਾ ਕਿ ਆਪਾਂ ਵੀ ਚੁੱਪ ਕਰਕੇ ਅੱਖਾਂ ਮੀਟ ਲਈਏ ਤੇ ਜਿੱਦਾਂ ਚੱਲਦਾ ਉਧਰ ਉਧਰ ਅਸੀਂ ਚੱਲਣ ਦਈਏ। ਸੋ ਇਸ ਕਰਕੇ ਕਿਤੇ ਨਾ ਕਿਤੇ ਵਿਚਾਰਨ ਵਾਲੀ ਗੱਲ ਜ਼ਰੂਰ ਹੈ। ਜੇ ਦੋ ਕੁ ਸਾਲ ਆਪਾਂ ਘਟਾ ਵੀ ਦਈਏ ਝੋਨਾ ਤੇ ਕੋਈ ਵੱਡੀ ਗੱਲ ਨਹੀਂ ਗੀ। ਉਹ ਫਸਲਾਂ ਅ, ਬਿਜਲੀ ਜਿਹੜੀਆਂ ਦੀ ਆਪਾਂ ਘਰਾਂ ਦੇ ਵਿੱਚ ਅਕਸਰ ਵਰਤੋਂ ਕਰਦੇ ਹਾਂ, ਦਾਲਾਂ ਵਾ, ਸਬਜ਼ੀਆਂ ਵਾ, ਉਹਦਾ ਮੰਡੀਕਰਨ ਸੌਖਾ ਵੀ ਹੋ ਜਾਂਦਾ। ਮੰਡੀ ਦੇ ਵਿੱਚ ਸਬਜ਼ੀਆਂ ਵਿਕਦੀਆਂ ਵੀ ਆ। ਜੇ ਮੰਡੀ ਵਿੱਚ ਨਹੀਂ ਵਿਕਦੀਆਂ, ਆਪਣੇ ਬੰਦੇ ਲਾ ਕੇ ਤੁਸੀਂ ਖੁਦ ਅ, ਵਪਾਰੀ ਕਿਉਂ ਨਹੀਂ ਬਣਦੇ, ਦੁਕਾਨਦਾਰ ਕਿਉਂ ਨਹੀਂ ਬਣਦੇ? ਬਹੁਤ ਸਾਰੇ ਕਿਸਾਨਾਂ ਨੇ ਕੀਤਾ ਵੀ ਆਪਣੀ ਸਬਜ਼ੀ ਉਗਾ ਕੇ ਤੇ ਉਹਨੂੰ ਵੇਚਣ ਵੀ ਜਾਂਦੇ ਨੇ। ਬਹੁਤ ਸਾਰਾ ਇਹ ਵਿਚਾਰ ਚਰ- ਅ, ਵਿਚਾਰਾਂ ਕਰਨ ਦੀ ਅ, ਜ਼ਰੂਰਤ ਸੀਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਵਿਚਾਰਾਂ ਕੀਤੀਆਂ ਨੇ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਜੁੜੇ ਰਹੋ ਸਾਡੇ ਨਾਲ Surkhab Tv. ਧੰਨਵਾਦ।